ਖਾਲੀ ਦਿਲ ਵੀ ਨੀ ਜਾਨ ਵੀ ਐ ਮੰਗਦਾ, ਇਸ਼ਕ ਦੀ ਗਲੀ ਵਿੱਚੋਂ ਕੋਈ ਕੋਈ ਲੰਘਦਾ, ਇਸ਼ਕ ਦੀ ਗਲੀ ਵਿੱਚੋਂ ਕੋਈ ਕੋਈ ਲੰਘਦਾ।
ਉਹ ਬਈ ਹੁਣ ਨਹੀਂ ਇਹ ਕੰਮ ਪੁੱਗਣਾ, ਹੁਣ ਤਾਂ ਭੈਣ ਬਣਾ ਕੇ ਡੋਲੀ ਨੂੰ ਧੱਕਾ ਲਾ ਦੇ।
ਉਹ ਗੱਲ ਤਾਂ ਸੁਣ ਲਿਆ ਯਾਰ, 2 ਰੁਪਏ ਬਣ ਜਾਣਗੇ। ਉਹ ਕਿਸੇ ਨੂੰ ਲੱਕ ਦਾ ਲੌਂਗ ਮਾਰ ਗਿਆ, ਕਿਸੇ ਨੂੰ ਮਾਰ ਗਿਆ ਝੁਮਕਾ, ਨੀ ਮਿੱਤਰਾਂ ਨੂੰ ਮਾਰ ਗਿਆ ਨੀ ਤੇਰਾ ਆ ਆ, ਮਿੱਤਰਾਂ ਨੂੰ ਮਾਰ ਗਿਆ ਨੀ ਤੇਰਾ ਕੋਕਾ, ਨੀ ਮਿੱਤਰਾਂ ਨੂੰ ਮਾਰ ਗਿਆ, ਨੀ ਮਿੱਤਰਾਂ ਨੂੰ ਮਾਰ ਗਿਆ ਨੀ ਤੇਰਾ ਕੋਕਾ, ਮਿੱਤਰਾਂ ਨੂੰ ਮਾਰ ਗਿਆ ਨੀ ਤੇਰਾ ਕੋਕਾ।
ਚਲ ਇਹ ਧੱਕਾ ਲਵਾ ਗੱਡੀ ਨੂੰ।
ਉਹ ਬੱਸ ਕਰ, ਬੱਸ ਕਰ, ਕੀ ਮੰਗਦਾ ਤੂੰ?
ਉਹ ਬਾਪੂ ਕਿੰਨੀ ਸੋਹਣੀ ਬਹੂ ਲੈ ਕੇ ਆਇਆ, ਤੂੰ ਗੱਲਾਂ ਕਹੀ ਜੀਆਂ ਕਰਦਾ ਐ।
ਫਿਰ ਕੀ ਚਾਹੀਦਾ ਹੈ?
4 ਰੁਪਏ ਦੇ ਦੇ, ਦੱਸ ਕੀ ਤੇਰਾ ਮੁੱਲ ਲੱਗਦਾ ਐ?
ਬਾਪੂ ਮੈਨੂੰ ਲੱਗਦਾ ਡਾਂਗਾ ਭਾਲਦਾ, ਗੱਡੀ ਨੂੰ ਧੱਕਾ ਲਵਾ ਯਾਰ, ਚੱਲੀਏ, ਲੇਟ ਹੋ ਰਹੇ ਆ।
ਆ ਲੈ ਫਿਰ, ਆ ਲੈ।
ਜਿਹੜੀ ਨੱਚੂਗੀ ਸਾਡੇ ਨਾਲ ਉਹਨੂੰ ਦਿਲ ਵੀ ਦਿਆਂਗੇ, ਜਿਹੜੀ ਨੱਚੂਗੀ ਸਾਡੇ ਨਾਲ ਉਹਨੂੰ ਦਿਲ ਵੀ ਦਿਆਂਗੇ।
ਆਹਾ ਆ ਲੈ।
ਆਜਾ ਨੱਚ ਲੈ, ਆਜਾ ਨੱਚ ਲੈ, ਤੈਨੂੰ ਨੱਚਿਆ ਫਰਕ ਨਹੀਂ ਪੈਣਾ, ਨੀ ਨੱਚ ਕੇ ਮਨਾ ਲੈ ਯਾਰ ਨੂੰ।
ਹੂੰ।
ਹਾਏ ਬਸ ਓਏ। ਵਿਆਹ ਵਾਲਾ ਮੁੰਡਾ,
ਹਾਂ ਬਈ, ਵਿਆਹ ਵਾਲੇ ਮੁੰਡੇ।
ਵਿਆਹ ਵਾਲਾ ਮੁੰਡਾ ਚਿੱਤ ਵਿੱਚ ਭੋਰਦਾ ਏ ਲੱਡੂ।
ਲੱਡੂ
ਇਹ ਕਿਹੜੇ ਪਿੰਡ ਤੋਂ ਵਿਆਹ ਕੇ ਲਿਆਇਆ?
ਇਹ ਤਾਂ ਹਲੇ ਆਧਾਰ ਕਾਰਡ ਤੋਂ ਪਤਾ ਲੱਗੂ ਭਾਈ, ਊਂ ਪਹਿਲਾਂ ਮੈਂ ਝੂਠ ਮਾਰਦੀ ਏ, ਸੱਚੀ ਗੱਲ ਦੇਣੀ ਆਊਗੀ।
ਮੁੱਲ ਦੀ ਤਾਂ ਨਹੀਂ?
ਯੂਪੀ ਸੇ ਲਾਇਆ ਹੈ, ਯੂਪੀ ਸੇ।
ਨਾ ਮੁੱਲ ਦੀ ਐ ਨਾ ਬਾਈ।
ਹਾਂ, ਵਿਚੋਲਣ ਆਊਗੀ ਹੁਣ।
ਹਾਂ ਵਿਚੋਲਣ ਆਊਗੀ, ਆ ਗਈ ਬਸ, ਇੱਧਰ ਕਰ ਗੱਲ।
ਕਿੱਥੇ ਆ ਵਿਚੋਲਣ?
ਆ ਗਈ, ਆ ਗਈ ਵਿਚੋਲਣ।
ਉਹ ਆਂਦੀ ਹੈ।
ਆ ਹੈ ਵਿਚੋਲਣ ਆਪਣੀ। ਵਿਚੋਲਣ ਦੀ ਇੱਕ ਗੱਲ ਕਹੀ ਹੋਈ ਸੱਚੀ ਹੋ ਗਈ
ਵਿਚੋਲਣ ਦਾ ਕਿੰਨੀ ਚੱਕੀ ਫਿਰਦੀ ਆ ਵੀ ਖੀਰ ਲੈ ਕੇ ਆਉਂਗੀ।
ਰਿਸ਼ਤਾ ਵਧੀਆ ਕਰਾਇਆ ਜੀ ਤੁਸੀਂ ਨੇ।
ਨਾ, ਇੱਕ ਗੱਲ ਪੱਕੀ ਹੋ ਗਈ।
ਹਾਂ, ਰਿਸ਼ਤਾ ਬਹੁਤ ਸੋਹਣੀ ਆ।
ਉਹਨੇ ਇਹ ਕਹਿ ਦੀ, ਕਹਿੰਦਾ ਜਿਹੀ ਜੀ ਮੈਂ ਐ, ਜਿਹੀ ਜੀ ਮੈਂ ਉਹੀ ਜੀ ਕਹਿੰਦੀ ਤੇਰੇ ਘਰ ਵਾਲੀ ਹੋਊਗੀ, ਕਹਿੰਦੀ ਮੈਨੂੰ ਲੁਕੋ ਦੀ ਉਹਨੂੰ ਕੱਢ ਲਈ।
ਬਹਿ ਜਾ।
ਆ ਵਿਆਹ ਵਾਲੇ ਮੁੰਡੇ ਨੂੰ ਅੱਗੇ ਬਿਠਾਵਾਂਗੇ।
ਹਾਂ ਕਰਨਾ ਪਊਗਾ ਜੀ, ਕੈਮਰੇ ਨੂੰ ਹੱਥ ਪਾਈ ਯਾਰ।
ਜਾਓ ਜੀ ਜਾਓ, ਵਿਆਹ ਵਾਲੇ ਮੁੰਡੇ ਨੂੰ ਅੱਗੇ ਬਿਠਾ ਦਿਓ।
ਉਹ ਕੰਮ ਕਰਦਾ ਨੇ ਸਵਾਰ ਨੇ, ਬੁੜੀਆਂ ਬੁੜੀਆਂ ਵਿੱਚ ਵੜ ਜਾਓ, ਬੰਦੇ ਛੱਤ ਤੇ ਚੜ ਜਾਓ। ਨਾ ਨਾ, ਬੰਦੇ ਬੰਦੇ ਵਿੱਚ ਵੜ ਜਾਓ,
ਹੂੰ।
ਇੱਧਰ ਵੀ ਦਿਖਾ ਦੇ, ਇਹ ਗੱਡੀ ਨਾਲ ਆਇਆ ਬਹੂ ਦਾ ਭਾਈ, ਦੇਖੀ
ਬੁੜੀਆਂ ਛੱਤ ਤੇ ਚੜ ਜਾਓ। ਹਾਂ
ਜਾ ਜਾ, ਐਵੇਂ ਕਹਿੰਦੇ, ਐਵੇਂ ਕਹਿੰਦੇ।
ਹਾਂ,
ਆ ਦੇਖ, ਲੱਡੂ ਤਾਂ ਮੈਂ ਹੀ ਭੋਰਦਾ, ਲੱਡੂ ਇੱਧਰਲੇ ਪਾਸੇ ਪਿਆ ਹੋ ਜਾ ਰਹੇ ਨੇ,
ਬਹੂ ਦਾ ਭਾਈ।
ਬਾਬਾ ਗੋਡਾ ਕਰ
ਅੱਛਾ, ਇਹ ਬਹੂ ਦਾ ਭਾਈ ਹੈ।
ਲੱਡੂ ਇੱਧਰਲੇ ਪਾਸੇ ਨੇ।
ਹਾਂ ਬਹੂ ਦਾ ਭਾਈ ਹੈ।
ਆਹ ਜਿਹੜਾ ਗੱਡੀ ਚਲਾਉਂਦਾ।
ਇਹ ਉਹ ਹੈ ਨਾ ਨਾ ਨਾ, ਇਹ ਜਿਹੜਾ ਇਹਦਾ ਡਰਾਈਵਰ ਦੀ ਸ਼ਰਾਬੀ ਹੋ ਗਿਆ, ਇਹ ਕੁੜੀ ਵਾਲਾ ਦਾ ਜਿਹੜਾ ਹਲਵਾਈ ਦੀ ਉਹ ਹੈ।
ਨਾਲ ਸੀਰੀ ਭੇਜਣ ਇਹ।
ਅੱਛਾ, ਹਲਵਾਈ ਦੀ।
ਹੋਰ
ਹਾਂ ਜੀ।
ਬੋਲੇ ਗਾਣੇ ਲਾ ਦੇ, ਬੋਲੇ ਗਾਣੇ ਲਾ ਦੇ ਤਾਂ।
ਮੇਰਾ ਲੱਡੂਆਂ ਦਾ ਪਰਾਗਣ ਦੇਖਣਾ।
ਨਾ ਵਿਚੋਲਣ, ਕਿਹੜੇ ਪਿੰਡ ਦੀ ਆ ਵਿਚੋਲਣ ਤੂੰ?
ਮੈਂ ਛੋਟੀ ਪਟਾਲ ਦੀ।
ਟਾਈਮਾਂ ਕਿੱਥੇ
ਛੋਟੀ ਪਟਾਲ ਦੀ। ਬਹੂ ਕਿਹੜੇ ਪਿੰਡ ਦੀ ਆ ਇਹ?
ਬਹੂ ਵਾਸਤੇ ਰਿਸ਼ਤਾ ਕਰਾਇਆ, ਹਜੇ ਦੱਸਦੇ ਨਹੀਂ ਹੈਗੇ।
ਚਾਰੇ ਨੇ, ਚਾਰੇ ਨੇ ਬੋਲੇ ਗਏ।
ਹੈ
ਅੱਛਾ, ਬਸ ਜਾਣ ਦੇ ਵੀ ਜਦੋਂ ਮੁੰਡਾ ਹੋ ਗਿਆ ਉਹਦੀ ਦੱਸੂਗੇ।
ਪਹਿਲਾਂ ਮਾੜਾ ਮੋਟਾ ਬੱਸ ਜਾਣਦੇ ਨੂੰ। ਹੋਰ ਮੁੰਡਾ ਹੋ ਗਿਆ।
ਕਿਧਰੇ ਨਹੀਂ।
ਅੱਛਾ,
ਨਹੀਂ
ਹਾਂ ਤਾਂ ਮੈਂ ਪਹਿਲੀ ਪਵਾ ਲਈ ਸੀ ਵਿਆਹ ਤੋਂ ਪਹਿਲਾਂ।
ਕਿਹੜੇ ਬਾਬੇ ਤੋਂ?
ਹੈ ਪਤਾ ਨਹੀਂ ਬਾਬੇ ਦਾ ਨਾਮ ਕੀ ਸੀ ਉਹਦਾ।
ਮੁੰਡੀ ਰਾਵਤ ਦੇ
ਚੁੰਮੀ ਵਾਲਾ ਬਾਬਾ। ਚੁੰਮੀ ਵਾਲਾ ਬਾਬਾ, ਪਤਾ ਨੀ ਚੁੰਮੀ ਵਾਲਾ ਬਾਬਾ,
ਬਾਬਾ ਮੰਡੀ ਰਾਮ ਜੀ।
ਚੁੰਮੀ ਵਾਲਾ ਬਾਬਾ।
ਚੁੰਮੀ ਵਾਲਾ ਬਾਬਾ।
ਕਿਆ ਚੁੰਮੀਆਂ ਲੈ ਕੇ ਫਲ ਪਾਏ ਤੀ ਉਹਨੇ?
ਚੁੰਮੀ ਚੰਮੀ ਲੈਤੀ ਤਾਂ ਨਾਂ ਹੀ ਆਉਂਦਾ।
ਅੱਛਾ,
ਚੁੰਮੀ ਆਈ ਦੀ ਦਵਾਤੀਆਂ ਤੇ ਫਲ ਮੈਂ ਪਵਾ ਲਿਆ।
ਅੱਛਾ ਜੀ।
ਐ ਉਹ ਮੋਟਰ ਵਾਲੇ ਨਹੀਂ
ਇਹ ਜਿਹਾ ਬਾਬਾ, ਇਹ ਕਿਹੜੇ ਪਿੰਡ ਹੈ ਬਾਬਾ ਇਹ?
ਹਮੀਰਗੜਾ।
ਅੱਛਾ, ਠੀਕ ਹੈ। ਇਹ ਫਿਰ ਜਿਹੜਾ ਮੁੰਡਾ ਹੈ ਵਿਆਹ ਕਰਿਆ ਜਿਹਦੇ ਨਾਲ, ਇਹਦਾ ਸੋਨੇ ਕੱਦ ਘਾਟ ਨਹੀਂ ਦੇਖਿਆ ਹੈਗਾ?
ਹਾਂ। ਹਾਂ। ਕੱਦ ਕਾਠ ਤੋਂ ਕੀ ਦੇਖਣਾ ਹੈਗਾ? ਕੱਦ ਕਾਠ ਦਾ ਕੁਛ ਨਹੀਂ ਦੇਖਿਆ, ਅਸੀਂ ਤਾਂ ਜ਼ਮੀਨ ਦੇਖੀ ਆ।
ਅੱਛਾ।
ਅੱਜ ਤਾਂ ਮਾਮੋ ਠਾਕਣੀਆਂ ਦੋਨੇ।
ਕਿਤੇ ਫਿਰ ਇਹ ਐ ਨਾ ਹੋਵੇ ਜਿਹੜਾ ਹੁਣ ਅੱਜ ਕੱਲ ਚੱਲ ਰਿਹਾ ਹੈ, ਵੀ ਜਿਵੇਂ ਅੱਜ ਵਿਆਹ ਹੋ ਗਿਆ ਅਗਲੇ ਦਿਨ ਭੱਜ ਜਾਂਦੀ ਨੇ ਗਹਿਣੇ ਗੱਟੇ ਲੈ ਕੇ, ਉਹ ਕੰਮ ਤਾਂ ਨਹੀਂ ਗਿਆ
ਹਾਂ।
ਨਾ
ਨਾ ਨਾ ਨਾ, ਉਹ
ਤੁਹਾਡਾ?
ਨਾ, ਭੱਜਣਾ ਨਹੀਂ ਹੈਗਾ।
ਨਹੀਂ ਭੱਜਣ ਵਾਲੇ।
ਉਹ ਸਾਨੂੰ ਅੱਜ ਦੱਸ ਦਿਓ, ਅਸੀਂ ਭੱਜਣ ਨਹੀਂ ਦਿੰਦੇ।
ਨਾ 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 ਨਾ, ਭੱਜਦੇ ਨਹੀਂ ਹੈਗੇ, ਨਾ ਨਾ।
ਨਾ, ਭੱਜਦੀਆਂ ਨਹੀਂ ਹੈਗੀਆਂ।
ਅਸੀਂ ਆਪੇ ਬੱਸ ਚਾੜਿਆਵਾਂਗੇ ਜੇ ਭੱਜੋਗੀਆਂ।
ਉਹ ਮੈਂ ਮਰ ਜਾ, ਮੈਂ ਤਾਂ ਪਿੰਡ ਦਾ ਨਾਮ ਵੀ ਸਹੀ ਦੱਸਤਾ, ਮੈਂ ਛੋਟੀ ਬੜਾਲਦੀ ਆ। ਤੇਰਾ ਤੇਰਾ ਨਹੀਂ ਦੱਸਿਆ ਹੈਗਾ।
ਅੱਛਾ।
ਨਾ ਭਾਈ ਜੀ ਨਹੀਂ ਵਿਚਾਰੇ ਜਵਾਕ
ਚਲ ਕੋਈ ਨਾ, ਆਏ ਕਿਹੜਾ ਆਪਣਾ ਕੋਈ ਪਿੱਛਾ ਕਰ ਲੂਗਾ।
ਕੋਈ ਪਤਾ ਨਹੀਂ ਹੈਗਾ।
ਚੱਲਣਾ ਹੋ ਗਿਆ ਜਦੋਂ ਫਿਰ
ਹੋਰ ਕਿੰਨੇ ਪੈਸੇ ਲੈਣੀ ਆ ਵਿਚੋਲਗਿਰੀ ਦੇ?
1.25 ਲੱਖ ਰੁਪਈਆ।
1.25 ਲੱਖ ਆ।
ਹਾਂ, 1,25,000 ਰੁਪਈਆ ਵਿਚੋਲਗਿਰੀ ਦਾ।
ਇੱਕ ਮੈਂ ਹੋਰ ਵੀ ਸੁਣਿਆ ਹੈ, ਵੀ ਜਿਹੜੇ ਚੰਗੇ ਭਲੇ ਰਿਸ਼ਤੇ ਹੁੰਦੇ ਨੇ, ਜਾਣੀ ਕੀ ਹਨਾ, ਵੀ ਜਿਹਦਾ ਆਮ ਹੋ ਜਾਂਦੇ ਨੇ ਰਿਸ਼ਤੇ, ਵੀ ਉਹ ਤਾਂ ਤੂੰ ਕਰਾਂਦੀ ਨਹੀਂ ਹੈਗੀ।
ਹਾਂ। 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 ਉਹਨਾਂ ਤਾਂ ਹੋਏ ਜਾਂਦੇ ਨੇ ਜਿਹੜੇ ਅੜੇ ਹੋਏ ਕੇਸ ਕੱਢਦੀ ਆ ਮੈਂ ਤਾਂ।
ਅੜੇ ਹੋਏ ਕੇਸ ਕੱਢਦੀ ਐ।
ਹੌਲੀ ਚੱਲ ਬਈ ਡਰਾਈਵਰਾ। ਅੱਛਾ, ਇਹ ਅੜੇ ਹੋਏ ਕੇਸ ਕਰਾਣੀ ਹੈ ਤੂੰ ਹੈਂ?
ਅੜੇ ਹੋਏ ਕੇਸ ਕਢਾਉਂਦੇ ਆ, ਕੋਈ ਬੁੜਾ ਠੇਰਾ ਹੈਗਾ।
ਜਿਵੇਂ ਕਿ?
ਕਰਾਂਦੀ ਨਹੀਂ, ਕਢਾਂਦੀ ਐ।
ਅੱਛਾ, ਜਿਵੇਂ ਕਿ ਬੁੜਾ ਹੋ ਗਿਆ ਕੋਈ ਹੈ, ਤਲਾਕਸ਼ੁਦਾ ਹੋ ਗਿਆ, ਕੋਈ ਛੜਾ ਹੋ ਗਿਆ, ਕੁੱਲ ਮਿਲਾ ਕੇ ਤੂੰ 40 ਸਾਲ ਤੋਂ ਪਲੱਸ ਵਾਲਾ ਦਾ ਕਰਾਣੀ ਹੈ।
ਹਾਂ, ਕੋਈ ਸੜਾ ਸੜਾ ਹੋ, ਹਾਂ, ਕੋਈ ਜਵਾਖਾਂ ਚੱਲਣਾ, ਕੋਈ ਜਵਾਖਾਂ ਚੱਲਣਾ ਹੋਵੇ। ਹਾਂ, ਜੇ ਕੋਈ ਜਨਾਨੀ ਹੋਵੇ ਹਨਾ ਵੀ ਸਾਡਾ ਵਿਆਹ ਨਹੀਂ ਹੁੰਦਾ ਹੈਗਾ, ਉਹਨਾਂ ਦਾ ਮੈਂ ਟਾਂਕਾ ਫਿਰ ਟਾਪੇ ਕਰਾ ਦੂੰਗੀ।
ਹਾਂ। ਅੱਛਾ।
ਵਿਆਹ ਕਰਵਾ ਦੂੰਗੀ ਮਤਲਬ।
ਅੱਛਾ ਅੱਛਾ ਅੱਛਾ, ਵੀ ਟਾਂਕੇ ਫਿੱਟ ਵੀ ਕਰਾ ਦੇਣੀ ਹੈ ਤੂੰ?
ਓਹੋ, ਵਿਆਹ ਹੋ ਗਿਆ ਉਸੇ ਨੂੰ ਕਹਿੰਦੇ ਆ।
ਹਾਂ, ਫਿਰ ਪਹਿਲਾਂ ਟਾਂਕਾ ਫਿੱਟ ਕਰਾਣੀ ਹੈ, ਫਿਰ ਅੱਗੇ ਲੰਮ,
ਵੇ ਕਾਹਨੂੰ ਵਿਆਹ ਕਰਾਨੀ ਆ ਵੀ ਆਪ ਚ ਜੋੜੀ ਮਿਲਾ ਦਿੰਨੀ ਆ ਅਗਲੇ ਦੀ।
ਫਿਰ ਲਵ ਮੈਰਿਜ ਅਗਲੇ ਆਪੇ ਕਰਾ ਲੈਂਦੇ ਨੇ, ਐਂ ਕਹਿ ਤੂੰ।
ਲਵ ਮੈਰਿਜ ਕੋਲੇ ਵਿਚੋਲ ਗਈ ਆ ਥੋੜੀ ਲਵ ਮੈਰਿਜ ਹੁੰਦੀ ਆ ਪਾਗਲਾ ਕਿਤੇ।
ਫਿਰ ਨਾਲੇ ਕਹਿੰਦੀ ਮੈਂ ਪਹਿਲਾਂ ਟਾਂਕਾ ਫਿੱਟ ਕਰਾਣੀ ਹੈ, ਫਿਰ ਵਿਆਹ ਹੁੰਦਾ ਹੈ।
ਨਾ ਜੀ, ਫਿਰ ਜਿਹੜਾ ਨਾ ਵੀ ਫਰਕ ਧਰਕਾ ਜਾਂਦਾ, ਉਹ ਐ ਕਹਿੰਦੇ ਹੁਣ ਇਹ ਤਾਂ ਮਰਜੇ ਬੀਜ ਐ ਕਹਿੰਦੇ ਨੇ ਵੀ ਇਹ ਮਰਜੇ ਬੀਜ ਅਸੀਂ ਲੁੱਟੇ ਗਏ ਪੱਟੇ ਗਏ ਕਈ ਵਾਰ।
ਕੀ? ਆਏ ਤਾਂ ਹੁਣ ਵਿਚੋਲਨ ਨੂੰ ਮਗਰੋਂ ਤਾਂ ਗਾਲਾਂ ਹਰੇਕ ਹੀ ਦਿੰਦਾ ਗਾ, ਜਿਹੜੇ ਕੋਈ ਚੰਗੇ ਭਲਿਆਂ ਦੇ ਹੁੰਦੇ ਨੇ ਉਹਨਾਂ ਨੂੰ ਵੀ ਦਿੰਦਾ ਗਾਲਾਂ ਤਾਂ ਅਗਲਾ।
ਉਹ ਜਿਵੇਂ ਉਹ ਗਾਣਾ ਹੈ ਵਿਆਹ ਕਰਾ ਕੇ ਮਗਰੋਂ ਹੈ
ਹਾਂ,
ਵਿਆਹ ਕਰਵਾ
ਪੁੱਛਦਾ ਕੌਣ ਵਿਚੋਲਿਆਂ ਨੂੰ।
ਕੌਣ ਪੁੱਛਦਾ ਕੌਣ ਵਿਚੋਲਿਆਂ ਨੂੰ ਮਗਰੋਂ, ਕੋਈ ਜਿਹੜੇ ਚੰਗੇ ਵੱਸਦੇ ਨੇ ਉਹਨਾਂ ਨੂੰ ਤਾਂ ਕੋਈ ਵੀ ਨਹੀਂ ਪੁੱਛਦਾ ਹੈਗਾ।
ਕੇ ਹਾਣ ਦੇ ਆਵੇ ਪੁੱਛਦਾ ਕੌਣ ਵਿਚੋਲਿਆਂ ਨੂੰ।
ਨਾ ਪੁੱਛਦੇ ਤਾਂ ਹੈਗੇ ਨੇ, ਗਾਲਾਂ ਦਿੰਦੇ ਨੇ ਜਿਹੜੇ ਉਹ ਜਾਤ ਤਾਂ ਕਰਦੀ ਨੇ।
ਨਾ ਨਾ, ਗਾਲਾਂ ਦਿੰਦੇ ਨੇ। ਹਾਂ ਬਈ ਜੇ ਬੇੜਾ ਇਹਦਾ ਐਂ ਕਹਿੰਦੇ ਨੇ, ਬੇੜਾ ਬੈਠੀ ਵਾਲੀ ਨੇ ਪਤਾ ਨਹੀਂ ਕਿਹੜੀ ਲਿਆਂਦੀ ਆ।
ਨਾ ਫਿਰ ਇਸ ਹਿਸਾਬ ਨਾਲ ਤਾਂ ਹਨਾ ਦਿਨ ਚ ਜਦੋਂ ਤੂੰ ਕੰਮ ਧੰਦਾ ਕਰਦੀ ਹੈ ਕੋਈ ਹੈ, ਤੇਰੀ ਤਾਂ ਹਿਚਕੀਆਂ ਨਹੀਂ ਜੀਭ ਵੜਦੀ ਹੋਣੀ,
ਰਿਸ਼ਕੀ
ਜੀਭ ਵੜਦੀ ਆ ਹੋਰ ਬਹੁਤ ਵਾਧੂ ਗਾਲਾਂ ਦਿੰਦੇ ਨੇ ਲੋਕ।
ਕਿੰਨੀ ਕੁ ਵਾਰੀ ਵੜਦੀ ਹੋਣੀ ਜੀਭ ਤੇਰੀ? ਫਿਰ ਤਾਂ ਤੇਰੀ ਜੀਭ ਤੇ ਹਨਾ ਇੱਕ ਅੱਧਾ ਟੱਕ ਤਾਂ ਰਹਿੰਦੀ ਹੋਣਾ ਹਰ ਟਾਈਮ।
ਅੱਛਾ, ਹੁਣ ਇਹ ਤੇਰਾ ਮਤਲਬ ਇਹ ਕਹਾਂ ਤੂੰ ਕਹਿਣਾ ਚਾਹੁੰਦਾ ਗਾ ਵੀ ਟੱਕ ਦਿਖਿਆ ਤੇਰੀ ਜੀਭ ਤੇ ਹੈਗਾ ਕਿ ਨਾ ਹੈਗਾ? ਜੀਭ ਨਹੀਂ ਦਿਖਾਉਂਦੀ।
ਹਾਂ, ਜੀਭ ਕੱਢ ਕੇ ਦਿਖਾਓ ਲੋਕਾਂ ਨੂੰ ਵੀ ਤੁਹਾਡੀ ਜੀਭ ਲਾਲ ਹੈ, ਕਾਲੀ ਹੈ, ਪੀਲੀ ਹੈ, ਟੱਕ ਵਾਲੀ ਹੈ ਕਿ ਬਿਨਾਂ ਟੱਕ ਵਾਲੀ ਹੈ।
ਨਾ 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 ਨਾ।
ਨਾ ਤੁਸੀਂ ਕੀ ਕਹਿਣਾ ਚਾਹੋਗੇ ਜੀ ਨਵੇਂ ਵਿਆਹ ਵਾਲਿਓ?
ਮੈਂ ਤਾਂ ਹਜੇ ਵਰਤ ਕੇ ਮੈਨੂੰ ਤਾਂ ਪਤਾ ਲੱਗੂਗਾ ਬੰਦੇ ਕਿਵੇਂ ਦੇ ਨੇਗੇ, ਵਿਚੋਲੇ ਕਹੇ ਜਿਹੇ ਨੇ, ਬੰਦਾ ਕਈਆਂ
ਵਿਚੋਲਾ ਗਿਆ ਜਾ, ਬੰਦਾ ਗਿਆ ਜਾ।
ਨਹੀਂ, ਪਹਿਲਾਂ ਤੁਸੀਂ ਕਿੱਥੇ ਵਿਆਹੇ ਹੋਏ ਸੀ?
ਜਗ੍ਹਾ ਨਾ।
ਆਏ ਕਿਤੇ ਨਹੀਂ ਗਈ ਹੋਈ ਤੇ ਤਾਂ
ਨਾ, ਮੈਂ ਕਿਤੇ ਨਹੀਂ ਵਿਆਹੀ, ਮੇਰਾ ਤਾਂ ਪਹਿਲਾ ਵਿਆਹ ਹੈਗਾ। ਹਾਏ ਹਾਏ, ਦੱਸ
ਹੈ?
ਇਹ ਰਾਜ ਨਾ ਦੱਸਦੀ।
ਦੱਸ ਤੇ ਲੱਸੀ ਕਰੀ ਜਾਂਦਾ।
ਫਰੈਸ਼ ਹੈ।
ਬਸ ਕਾਹਨੂੰ ਕਰੀ ਜਾਂਦਾ ਗਾ, ਮੈਂ ਪਹਿਲਾਂ ਪਹਿਲਾਂ ਵਿਆਹ ਹੈਗਾ ਮੇਰਾ, ਜਮੀ ਪਹਿਲਾਂ ਗਾ।
ਜਮੀ ਪਹਿਲਾਂ। ਫਿਰ ਤੁਸੀਂ ਜਾਣੀ ਕਿ ਇੰਨੀ ਉਮਰ ਕੁਮਾਰੀ ਬੈਠੇ ਰਹੇ,
ਪਹਿਲਾਂ ਇਹ ਐਂ ਕਹਿੰਦੀ ਸੀ, ਕਹਿੰਦੀ ਮੈਂ ਕਰਾਉਂਦੀ ਨਹੀਂ ਹੈਗੀ, ਮਸਾਂ ਮਨਾਈ ਐ ਤਾਂ ਮੈਂ।
ਮੈਨੂੰ ਐ ਸੀ ਵੀ ਕੋਈ ਚੰਗਾ ਮੁੰਡਾ ਮਿਲ ਜੇ, ਚੱਲ ਮੈਨੂੰ ਇਹ ਚੰਗਾ ਲੱਗਿਆ।
ਪਰ ਤੁਹਾਨੂੰ 40 ਸਾਲਾਂ 'ਚ ਕੋਈ ਚੰਗਾ ਮੁੰਡਾ ਹੀ ਨਹੀਂ ਮਿਲਿਆ।
ਨਾ ਮੇਰੀ 40 ਸਾਲ ਦੀ ਉਮਰ ਥੋੜਾ ਗੀ, ਨਾ ਨਾ ਮੈਂ ਹੈ 30 ਸਾਲ ਦੀ ਆ।
ਹੋਰ
ਮੈਂ ਤਾਂ 16 ਸਾਲ ਦੀ।
ਨਾ 30 ਸਾਲ ਦੀ ਆ ਐ ਮੈਂ।
ਤੁਹਾਡਾ ਭਾਈ ਕਹਿੰਦਾ ਨਾ ਜੀ ਹਲ ਤਾਂ ਪੰਜੀਰੀ ਆਉਣ ਵਾਲੀ ਇਹਨਾਂ ਦੀ ਹੈ।
ਪੰਜੀਰੀ ਦਾ ਹਜੇ ਕੋਈ ਨਾ ਗਾਹਾਂ ਆ ਜੂਗੀ।
ਤੂੰ ਲਈ ਕਿੱਥੇ ਜਾਂਦਾ
ਅੱਛਾ
ਇਹਨੇ ਬਿਨਾਂ ਵਿਆਹੀ ਨੇ ਫਲ ਪਵਾ ਲਿਆ, ਹੁਣ ਸਾਨੂੰ ਹੋ ਰਿਹਾ ਡਰ ਵੀ ਕਿਤੇ
ਭਾਈ?
ਅੱਛਾ,
ਜੇ ਬੱਚਾ ਨਾ ਹੋ ਜੇ।
ਨਾ ਨਾ ਕੋਈ ਫਲ ਨਹੀਂ ਪਵਾਇਆ, ਦੇਖ ਮੇਰਾ ਚੂੜਾ ਪਾਇਆ ਹੈ,
ਹੁਣ ਤੁਸੀਂ ਕਿੱਧਰ ਚੱਲੇ ਹੋ?
ਬਿਨਾਂ ਵਿਆਹੀ ਦੇ, ਬਿਨਾਂ
ਵਿਆਹ ਕਰਵਾਇਆ ਮੈਂ।
ਅੱਛਾ ਜੀ, ਓਕੇ।
ਵਿਆਹੀ ਦੇ ਫਲ ਪਵਾ ਲਿਆ ਇਹਦੇ।
ਨਹੀਂ ਹੁਣ ਤੁਸੀਂ ਨੇ ਕੀ ਸੋਚ ਕੇ ਵਿਆਹ ਕਰਾਇਆ ਵੀ ਇਹ ਮੁੰਡਾ ਚੰਗਾ ਹੈ?
ਹੋਰ
ਹਾਂ ਬਸ ਮੁੰਡਾ ਮੈਨੂੰ ਵਧੀਆ ਲੱਗਿਆ, ਚੰਗਾ ਲੱਗਿਆ।
ਤੁਹਾਡਾ ਕੱਦ ਕਿੰਨਾ ਜੀ?
ਮੇਰਾ ਕੱਦ ਹੈਗਾ ਗਾ 5 ਫੁੱਟ 5 ਇੰਚ।
ਫਿਰ ਜਿਹੜਾ ਤੁਹਾਡੇ ਘਰ ਵਾਲਾ ਉਹਦਾ ਤਾਂ 4.5 ਫੁੱਟ ਕੱਦ ਆ ਸਾਰੀ ਲੈ।
ਨਾ ਨਾ ਮੇਰੇ ਮਨ ਮੈਂ ਹੀਲ ਨਹੀਂ ਪਾਇਆ ਕਰਦੀ ਹੈਗੀ, ਹੀਲ ਨਾਲ ਫਿਰ ਉਹ ਮਧਰਾ ਲੱਗਿਆ ਕਰੂਗਾ।
ਫਿਰ ਜਾਣੀ ਕਿ ਤੁਸੀਂ ਐਂ ਕਹਿੰਦੇ ਹੋ ਵੀ 4.5 ਫੁੱਟ ਦਾ ਤੁਹਾਡੇ ਘਰ ਵਾਲਾ ਹੈ, ਹੈਂ, ਫਿਰ ਉਹ ਹੀਲ ਪਾਇਆ ਕਰੂਗਾ, ਫਿਰ ਇਹ ਤੁਹਾਡੇ ਬਰਾਬਰ ਜਾਊਗਾ ਉਹ।
ਨਹੀਂ ਹੈਗਾ 4.5 ਫੁੱਟ। ਚੱਲ ਕੋਈ ਨਾ, ਉਹਦੇ ਥੋੜੇ ਥੋੜੇ ਬੂਟਾਂ ਦੇ ਤਲੇ ਲਵਾ ਦਾਂਗੇ।
ਵੇ ਕੱਦ ਨੂੰ ਥੋੜੀ ਦੇਖਦੇ ਨੇ, ਦਿਲਾਂ ਦਾ ਪਿਆਰ ਦੇਖਦੇ ਨੇ, ਉਹ ਪਿਆਰ ਕਰਦਾ।
ਹਾਂ ਦਿਲਾਂ ਦਾ ਪਿਆਰ ਤੇ ਉਹਦੇ ਬੂਟਾਂ ਨੂੰ ਤਲੇ ਲਵਾ ਦਾਂਗੇ ਥੋੜੇ ਥੋੜੇ,
ਹਾਂ
ਅੱਛਾ, ਵੀ ਉਹਦੇ ਜਾਣੀ ਕਿ ਬੂਟ ਟੁੱਟ ਰਹੇ ਨੇ, ਤਲੇ ਘਸ ਰਹੇ ਨੇ।
ਮੇਚ ਦਾ ਹੋ ਜੂ। ਨਾ ਨਾ ਮੇਰੇ ਮੇਚ ਦੇ ਤਲੇ ਲਵਾ ਦਾਂਗੇ ਵੀ ਉਹਦਾ ਕੱਦ ਛੋਟਾ ਹੈਗਾ।
ਫਿਰ ਤੁਹਾਡੇ ਮੇਜ਼ ਦਾ 5.5 ਫੁੱਟ ਦਾ ਤਾਂ ਬੂਟ ਹੀ ਨਹੀਂ ਆਉਂਦਾ, ਪਰ ਐਡਾ ਤਲਾ ਕਿਵੇਂ ਲੱਗੂਗਾ?
ਵੇ ਭਾਈ ਤੇਰਾ ਮਤਲਬ ਕੀ ਆ ਕਿ ਤੂੰ ਇੰਨੇ ਸਵਾਲ ਪੁੱਛਣ ਲੱਗ ਰਿਹਾ ਕਿ ਕੁਛ ਮਰਜ਼ੀ ਕਰਾਈਏ ਅਸੀਂ?
ਐਂ ਕਿਵੇਂ ਕਰਾਉਂਗੇ?
ਹਾਂ,
ਕੁਛ ਮਰਜ਼ੀ ਦਾ ਕੀ ਮਤਲਬ ਹੈ?
ਬੁੜੇ ਦੇ ਤਲਾ ਲਵਾਈਏ ਚਾਹੇ ਅਸੀਂ ਬੂਟਾਂ ਦੇ ਤਲਾ ਲਵਾਈਏ, ਕੁਛ ਮਰਜ਼ੀ ਕਰੀਏ।
ਅੱਛਾ,
ਹਾਂ, ਤੇਰਾ ਸਵਾਲ ਕਿ ਇੰਨੇ ਕਾਹਤੋਂ ਪੁੱਛਦਾ ਤੂੰ?
ਮੇਰਾ ਕੰਮ ਹੈ ਜੀ
ਅੱਛਾ, ਤੇਰਾ ਕੰਮ ਆਗਾ, ਬਸ ਤੇਰਾ ਕੰਮ ਹੋ ਗਿਆ, ਠੀਕ ਆ,
ਇਹ, ਜਿਹੜੇ ਮੈਂ ਤੁਹਾਡੀ ਮਸ਼ਹੂਰੀ ਕਰਨ ਆਇਆ ਵੀ ਇਹ ਅੜੇ ਹੋਏ ਕੇਸ ਕੱਢਦੀ ਹੈ।
ਕੋਈ ਗੱਲ ਨਹੀਂ।
ਜਿਵੇਂ ਕੋਈ ਤੰਗ ਹੈ ਹਨਾ, ਜਿਹਦਾ ਵਿਆਹ ਨਹੀਂ ਹੁੰਦਾ, ਉਹ ਸਾਰੇ ਕੰਮ ਇਹ ਕਰਦੀ ਹੈ।
ਹਾਂ ਹਾਂ,
ਉਹ ਤੰਗ ਬੰਦੇ ਨੂੰ ਕੀ ਕਰਦੀ ਹੈ? ਇਹ ਸੌਖਾ ਕਰਦੀ ਹੈ। ਹੁਣ ਵਿਆਹ ਵਾਲੇ ਮੁੰਡੇ ਤੋਂ ਰਿਵਿਊ ਲੈਂਦੇ ਹਾਂ। ਹਾਂ ਬਾਈ ਓਏ, ਤੈਂ ਕੀ ਸੋਚ ਕੇ ਵਿਆਹ ਕਰਾਇਆ ਇਹਦੇ ਨਾਲ 40 ਸਾਲ ਦੀ ਨਾਲ?
ਹਾਂਜੀ, ਜਿਹੜੇ ਦੁਨੀਆ ਸੋਚ ਕੇ ਕਰਾਂਦੀ ਉਹ ਮੈਂ ਸੋਚ ਕੇ ਕਰਾ ਲਿਆ ਵੀ ਪੰਜ ਚਾਰ ਜਵਾਕ ਹੋ ਜਾਣਗੇ, ਜੱਗ 'ਚ ਸੀਰ ਪੈ ਜੂਗਾ, ਹੋਰ
ਨਾ ਤੇਰੀ ਉਮਰ ਤਾਂ ਸਾਰੀ ਮੈਂ ਸੁਣਿਆ।
ਅਰੇ ਦਾੜੀ ਵੀ ਨਹੀਂ ਫੁੱਟੀ ਹੈਗੀ।
ਕੀ।
ਅੱਛਾ, ਆ ਕੁੜੀ ਦਾ ਭਾਈ ਜਮੀ 15 ਕੁ ਸਾਲ ਦਾ ਹਨਾ, ਖੁੰਡਾ ਤਾਂ ਇਹ ਸ਼ੌਂਕ ਨੂੰ ਹੀ ਰੱਖਦਾ ਨਾਲ ਹਨਾ ਬਾਪੂ। ਹੈ ਕਾਕਾ ਜੀ, ਉਰਾ ਚੱਕਿਓ ਕਾਕਾ ਜੀ,
ਨਾਲੇ ਬਾਪੂ।
ਕਾਕਾ ਜੀ ਕਰਿਓ ਗੱਲ ਉਧਰ, ਉਧਰ ਕਰੋ ਜੀ,
ਕਾਕਾ ਜੀ ਗੱਲ ਕਰਿਓ,
ਹਾਂਜੀ ਹਾਂਜੀ ਹਾਂਜੀ।
ਉਧਰ ਕਰੋ ਜੀ, ਆਪਣੇ ਉਹ ਆਏ ਹੋਏ ਨੇ
ਉਰਾ ਗੱਲ ਕਰੋ ਜੀ ਕਾਕਾ ਜੀ।
ਇੱਕ
ਮੀਡੀਆ ਵਾਲੇ ਆ ਰਹੇ ਨੇ ਆਪਣੇ ਕੋਲ ਜੀ।
ਕਾਕਾ ਜੀ ਨਹੀਂ, ਇਹ ਤੁਹਾਡਾ ਘਰ ਹੈ ਜਿਹੜਾ ਕੋਈ ਖੇਤਾਂ ਖੁੱਤਾਂ ਜਾਂ ਤੁਸੀਂ ਤਾਂ ਖੇਤਾਂ ਕਣੀ ਗੱਡੀ ਪਾ ਲਈ?
ਮੀਡੀਆ ਵਾਲੇ ਤਾਂ ਆਏ ਨੇ, ਇੱਥੇ ਗੱਡੀ 'ਚ ਡਿੱਗਣਾ ਜਾਈਏ। ਅਸੀਂ ਬਾਬਿਆਂ ਦੇ ਮੱਥਾ ਟੇਕਣ ਚੱਲਿਆ, ਬਾਬਿਆਂ ਦੇ ਮੱਥਾ ਟੇਕਣ ਚੱਲਿਆ ਸੀ ਅੱਜ।
ਅਸੀਂ ਮੱਥਾ ਟੇਕ ਕੇ ਘਰੇ ਵੜਾਂਗੇ।
ਅੱਛਾ ਠੀਕ ਹੈ, ਪੱਕੀ ਸੁੱਖ ਹੈ ਵੀ ਮਸਾਂ ਹੋਇਆ ਕਿਤੇ ਹਨਾ ਤੁਹਾਡਾ, ਕੋਈ ਉਹ ਨਾ ਹੋ ਜੇ ਕੱਲ ਨੂੰ ਫਰਕ ਧਰਕ ਨਾ ਆ ਜੇ ਆਪਸ ਵਿੱਚ।
ਹਾਂ ਹਾਂਜੀ ਹਾਂ, ਨਾ ਨਾ, ਇਸੇ ਕਰਕੇ ਹਾਂਜੀ ਅਸੀਂ ਮੱਥਾ ਟੇਕਣ।
ਉਰਾਂ ਤਾਂ ਝਾਕ ਲਓ ਕਾਕਾ ਜੀ ਤੁਸੀਂ।
ਹਾਂਜੀ ਹਾਂਜੀ, ਦੱਸੋ ਕਾਕਾ ਜੀ,
ਆਹ ਦੂਜੇ ਕਾਕਾ ਜੀ ਨੂੰ ਕਹਿ ਰਿਹਾ ਮੈਂ।
ਅੱਛਾ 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 ਜੀ, ਹਾਂਜੀ ਹਾਂਜੀ ਹਾਂਜੀ।
ਝਾਕੋ ਉਧਰ।
ਹਾਂ,
ਗਰਦਨ ਨਹੀਂ ਘੁੰਮਦੀ ਹੈਗੀ ਵਿਚਾਰੇ ਦੀ।
ਗਰਦਨ ਨਹੀਂ ਘੁੰਮਦੀ ਇੱਧਰ ਨਾਲੇ। ਹਾਂ
ਕਿਵੇਂ ਆਪਣੇ ਸਰੀਆ ਗਰਦਨ 'ਚ ਸਰੀਆ ਪਿਆ ਹੈ, ਹੈ
ਗਰਦਨ 'ਚ ਸਰੀਆ ਪਵਾਇਆ ਹੋਇਆ ਹੈ।
ਹਾਂ,
ਕਾਕਾ ਜੀ?
ਧੌਣ ਚ ਕੀਲਾ।
ਫਿਰ ਨਹੀਂ, ਇਹ ਜਿਹੜੇ ਕਾਕਾ ਜੀ ਨੇ ਹੈ ਵਿਚੋਲਣ ਸਾਹਿਬ,
ਧੌਣ ਚ ਕਿੱਲਾ।
ਹਾਂਜੀ,
ਇਹਨਾਂ ਦਾ ਰਿਸ਼ਤਾ ਵੀ ਤੁਸੀਂ ਕਰਾਓਗੇ?
ਇਹਨਾਂ ਦਾ ਕਰਾਵਾਂਗੇ। ਇਹਨੂੰ ਹਜੇ ਸ਼ੌਂਕ ਨਹੀਂ ਹੈਗਾ ਰਿਸ਼ਤੇ ਦਾ, ਇਹਨੂੰ ਤੀਵੀਂ ਤੋਂ ਨਫ਼ਰਤ ਹੈਗੀ
ਇਹਨੂੰ ਕਰਾਉਣਾ ਸੀ ਉਹ
ਨਹੀਂ
ਨਾ, ਔਰਤ ਤੋਂ,
ਜਿਹੜਾ ਜਿਹਦਾ ਕਰਾਉਣਾ ਤੇ ਉਹ ਬੁੜੀ ਮਰ ਗਈ, ਉਮਰ ਜ਼ਿਆਦੇ ਹੋ ਰਹੀ ਸੀ।
ਔਰਤ ਤੋਂ ਨਫ਼ਰਤ ਹੋ ਗਈ ਇਹਨੂੰ।
ਨਹੀਂ, ਤੁਹਾਡੇ ਕਹਿਣ ਦਾ ਕੀ ਮਤਲਬ ਵੀ ਜਿਹੜੀ ਇਹਦੇ ਉਹ ਚ ਕਰਮਾਂ 'ਚ ਕੁੜੀ ਦੀ ਉਹ ਭਰੂਣ ਹੱਤਿਆ 'ਚ ਮਰ ਗਈ ਹੈ। ਅੱਛਾ,
ਹੁਣ ਅੱਗੇ ਅੱਗੇ ਇਹਦੇ ਸੰਜੋਗ ਕਿਸੇ ਨਾਲ ਜੁੜ ਨਹੀਂ ਰਹੇ ਹੈਗੇ।
ਮੈਂ ਇਹ ਵੀ ਸੁਣਿਆ ਵਿਚੋਲਣ ਸਾਹਿਬ ਕਹਿੰਦੇ ਵੀ ਤੁਸੀਂ ਹਲੇ ਆਪ ਹੀ ਕੁਮਾਰੇ ਫਿਰਦੇ ਹੋ।
ਕੌਣ ਮੈਂ? ਹੋਰ ਫਿਰ ਆਏ ਆ, ਜੇ ਮੈਂ ਹੁਣ ਆਪ ਵਿਆਹ ਕਰਾ ਲਿਆ, ਅੱਧੇ ਪੈਸੇ ਮੇਰੇ ਘਰ ਵਾਲਾ ਵੰਡਾ ਲਿਆ ਕਰੂਗਾ।
ਹਾਂ, ਫਿਰ ਤੁਸੀਂ ਆ ਕਾਕਾ ਜੀ ਨਾਲ ਵਿਆਹ ਕਰਾ ਲਓ।
ਨਾ, ਇਹ ਮੇਰੀ ਪਸੰਦ ਨਹੀਂ ਹੈਗਾ। ਮੈਂ ਨਾ ਸੋਹਣਾ ਜਿਹਾ ਮੁੰਡਾ ਭਾਲਦੀ ਆ, ਘੈਂਟ ਜਿਹਾ।
ਹੁਣ ਤਾਂ ਕਹਿੰਦੇ ਤੇ ਸੋਹਣਿਆਂ 'ਚ ਕੀ ਰੱਖਿਆ, ਦਿਲਾਂ 'ਚ ਪਿਆਰ ਚਾਹੀਦਾ। ਕਾਕਾ ਜੀ ਮੈਂ ਸੁਣਿਆ ਤੁਹਾਨੂੰ ਵਧੀਆ ਪਿਆਰ ਕਰ, ਕੀ ਪਤਾ ਕਾਕਾ ਜੀ ਕਰਦੇ ਹੁਣ ਤੁਹਾਨੂੰ ਪਿਆਰ।
ਨਾ, ਫਿਰ ਉਹ ਪਿਆਰ ਕਰਨ ਵਾਲਾ ਵੀ ਹੋਣਾ ਚਾਹੀਦਾ। ਨਾ, ਮੈਂ ਤਾਂ ਹਜੇ ਕਰਾਂਦੀ ਨਹੀਂ ਵਿਆਹ।
ਮੈਂ ਤਾਂ ਬਥੇਰਾ ਪਿਆਰ ਕਰਦਾ, ਗੱਲ ਕਰਦੀ ਇਹ ਨਹੀਂ ਕਰਦੀ, ਇਹ ਹੁਣ ਇਹਦੀ ਮਰਜ਼ੀ ਹੈ।
ਲੈ
ਆਪ ਆਪ ਬੋਲ ਪਿਆ ਤੇਰਾ ਕੰਜਰ, ਮੈਂ ਨਹੀਂ ਪਿਆਰ ਕਰਦੀ ਹੈਗੀ।
ਅੱਛਾ, ਕਰਦੀ ਨਹੀਂ, ਠੀਕ ਹੈ ਜੀ। ਨਹੀਂ ਬਈ, ਵਿਚੋਲਣ ਸਾਹਿਬ ਨੇ ਤਾਂ ਤੁਹਾਨੂੰ ਰਿਜੈਕਟ ਕਰਤਾ, ਕਹਿੰਦੇ ਇਹ ਸੋਹਣੇ ਨਹੀਂ ਹੈਗੇ ਕਾਕਾ ਜੀ।
ਨਹੀਂ, ਜਿਹੜਾ ਕੋਈ ਨੁਕਸ ਹੈ, ਨਹੀਂ ਨੁਕਸਾ ਹੋ ਜਾ ਕਢਾ ਲਾਂਗੇ, ਅੱਜ ਕੱਲ ਤਾਂ ਮੇਕਅਪ ਹੋ ਕੇ ਹੋ ਜਾਂਦਾ ਠੀਕ।
ਨਾ ਫਿਰ ਤਾਂ ਪੈਂਟ ਕੋਟ ਨਹੀਂ ਪਾਇਆ ਯਾਰ ਵਿਆਹ ਤੇ,
ਗਰਮੀ ਹੋ ਰਹੀ ਆ।
ਇੱਕ ਤਾਂ ਗਰਮੀ ਵਾਲਾ ਪੈਂਟ ਕੋਟ ਵੀ ਆਉਂਦਾ ਹੈ।
ਆਹੋ,
ਨਹੀਂ, ਆ ਜਾ ਭੈਣ ਉੱਤਰ।
ਗਰਮੀ ਵਾਲਾ।
ਬਹੂ ਨੂੰ ਫੜ ਕੇ ਧਾਰੋ ਜੀ, ਮੋਢਿਆਂ ਤੋਂ
ਕੋਈ ਨਾ, ਕੋਈ ਨਾ,
ਪੱਲਾ ਦਾ ਫੜਾ ਦੋ ਨਾ।
ਫੜ ਦਿੰਦੇ ਨੇ ਮੈਂ।
ਓਏ ਚੱਲ ਹੋਰ ਗੱਲਾਂ ਦੀਆਂ ਗੱਲਾਂ ਹੈ ਵਿਚੋਲਣ। ਆ ਕਾਕਾ ਜੀ ਨੂੰ ਤਾਂ ਘਰੇ ਛੱਡਿਆਂ ਦੇ ਕੁੜੀ ਦੇ ਭਾਈ ਨੂੰ, ਇਹ ਭਾਂਡੇ ਗਿਣਨ ਦਾ ਮਾਰਾ ਨਾਲੇ ਆ ਗਿਆ।
ਕਮਾਲ ਦੀ ਗੱਲ ਆ, ਉਹ ਮੂੰਹ ਮਿੱਠਾ ਕਰਵਾਵਾਂਗੇ
ਕੋਈ ਨਾ।
ਅਸੀਂ ਪੁਰਾਣੇ ਰੀਤੀ ਰਿਵਾਜਾਂ ਦੇ ਹਿਸਾਬ ਨਾਲ ਵਿਆਹ ਕਰਿਆ, ਜਿਵੇਂ
ਆਪਾਂ ਸਾਰਿਆਂ ਦਾ।
ਮੈਂ ਲੜਨਾ ਨਾ ਖਿੱਚ
ਪਹਿਲਾਂ ਕੁੜੀ ਦੇ ਨਾਲ ਭਾਈ ਆਉਂਦਾ ਹੁੰਦਾ ਸੀ, ਉਸ ਉਵੇਂ ਆਇਆ।
ਚਲੋ,
ਓਏ ਆਂਦਾ ਤਾਂ ਹੁੰਦਾ ਸੀ।
ਵਿਚੋਲਣ ਜੀ ਆ ਭਾਈ ਤੇ ਨਹੀਂ ਫੜਨਾ ਮੋਢਿਆਂ ਤੋਂ।
ਬੇ, ਨਹੀਂ ਪੜਨਾ ਨੂੰ ਗੋਦੀ ਚੱਕੇਗਾ ਤੂੰ?
ਨਹੀਂ ਚੱਲ ਹੋਰ ਵੀ ਐ ਕਦੇ, ਹੋਰ ਤਾਂ ਗੱਲਾਂ ਦੀਆਂ ਗੱਲਾਂ ਆ।
ਉਹ ਮੈਨੂੰ ਕੋਈ ਤੁਰਨਾ ਨਹੀਂ ਆਉਂਦਾ ਏ।
ਹਲਵਾਈ ਤੋਂ ਕੀ ਕਰਾਉਣਾ ਸੀ ਵੀ ਇਹ ਤੋਂ ਘਰੇ ਭਾਜੀ ਭੁੱਜੀ ਤਿਆਰ ਕਰਾ ਲਾਂਦੇ, ਇਹ ਹਲਵਾਈ ਨੂੰ ਕੌਣ ਲੈ ਕੇ ਆਂਦਾ ਹੁੰਦਾ ਗੱਡੀ ਨਾਲ?
ਬੇ ਗੱਡੀ ਚਲਾਉਣ ਵਾਲਾ ਨਹੀਂ ਹੈਗਾ ਸੀ ਕੋਈ, ਕਹਿੰਦੇ ਨਵੇਂ ਮੁੰਡੇ ਨੇ ਗੱਡੀ ਚਲਾਉਣੀ ਨਹੀਂ ਹੈਗੀ ਅਜੇ।
ਉਹ ਇਹ ਕੁੜੀ ਵਾਲੇ ਨੂੰ ਪੁੱਛੋ, ਇਹਨਾਂ ਦਾ ਕੋਈ ਘਰ ਦਾ
ਡਰਾਈਵਰ ਤਾਂ ਦਾਰੂ ਪੀ ਕੇ ਟੈਟ ਹੋ ਕੇ ਡਿੱਗਿਆ ਪਿਆ, ਮੈਂ ਤਾਂ ਫਿਰ ਵੀ ਜ਼ਿੰਮੇਵਾਰੀ ਸਮਝੀ।
ਬੰਦਾ ਉਹਨਾਂ ਦੇ ਤਾਂ।
ਫਿਰ ਤੇਰਾ ਹੋਰ ਕੋਈ ਬੰਦੀ ਨਹੀਂ ਮਿਲਿਆ ਸਾਰਿਆਂ ਨੂੰ, ਹਲਵਾਈ ਹੀ ਤੋਰਨਾ ਦੀ ਨਾਲ।
ਫਿਰ ਕੰਮ ਨਿਬੜ ਗਿਆ ਸੀ, ਇੱਕ ਜਲੇਬੀਆਂ ਦਾ ਪਰਾਗਣਾ ਜਿਹਾ ਕੱਢਣਾ ਰਹਿ ਗਿਆ, ਉਹ ਜਾ ਕੇ ਕੱਢਦਾ ਏ।
ਹੋਰ ਕੀ
ਅੱਛਾ
ਮੇਰਾ ਪਰਾਂ ਹੋ ਜਾ, ਸਾਨੂੰ ਕਰਨ ਦੇ ਦੇ ਕੋਈ ਕੰਮ।
ਕਰ ਲੈਣੇ ਤੇ ਕੰਮ ਭਾਈ, ਤੂੰ ਆਹ ਪੱਤਰਕਾਰ ਮੂਹਰੇ ਆ ਖੜਦਾਗਾ।
ਐ ਕਿਵੇਂ ਯਾਰ, ਤੁਹਾਡਾ ਮਸਾਂ
ਦੱਸ ਮਰੀਜ਼ ਦਾ ਵਿਆਹ ਹੋਇਆ ਇਹਨਾਂ ਦਾ।
ਮਸਾਂ ਤਾਂ ਵਿਆਹ ਹੋਇਆ ਇਹਨਾਂ ਦਾ।
ਲੈ।
ਇਹਦੇ ਘੱਟੋ ਘੱਟ 111 ਰਿਸ਼ਤੇ ਰਿਜੈਕਟ ਹੋਏ ਹੋਏ ਨੇ, 112ਵਾਂ ਬਣਿਆ ਇਹਦਾ।
ਹੁਣ ਤੂੰ
ਫਿਰ ਤੂੰ ਵਿਚੋਲਣ ਨੂੰ ਦਾਦਗਿਰੀ ਦੇ, ਦੇਖ ਲੈ 111 ਤੋਂ ਬਾਅਦ 12ਵਾਂ ਚੜਤਾ ਸਿਰੇ।
ਦੇਖ ਲੈ ਫਿਰ, ਆ ਦੇਖ ਲੈ, 12ਵਾਂ ਪੂਰ ਚੜਾਤਾ ਨਾ, ਮੰਨ ਮੈਨੂੰ ਪੱਕੀ।
ਪਹਿਲਾਂ 111 ਵੀ ਕਹਿੰਦੇ ਤੈਂ ਹੀ ਦਿਖਾਏ ਤੇ ਹਨਾ।
ਵੇ ਮੈਂ ਕਾਹਨੂੰ ਤਾਂ ਕਹਿੰਦੀ, ਮੈਂ ਤਾਂ ਪਹਿਲੀ ਰਿਸ਼ਤਾ ਲੈ ਕੇ ਆਈ, ਪਹਿਲੀ ਚੜਤਾ ਟਿੱਬੇ ਤੇ ਪਾਣੀ।
ਅੱਛਾ, ਟਿੱਬੇ ਤੇ ਪਾਣੀ ਕਿਵੇਂ ਚੜਿਆ ਤੇ ਬਾਲਟੀ ਨਾਲ ਕਿਵੇਂ?
ਹਾਂ, ਆਈ ਚੜਤਾ, ਦੇਖ ਲੈ ਫਿਰ, ਆ ਦੇਖ
ਉਹ ਹੁਣ ਤੁਰ ਪੋ, ਹੁਣ ਤੁਰ ਪੋ, ਚਲੋ ਮੱਥਾ ਮੁੱਥਾ ਟੇਕ ਲੋ।
ਉਹਨੂੰ ਮੋਢਿਆਂ ਤੋਂ ਫੜ ਲਓ ਜੀ ਕੁੜੀ ਨੂੰ,
ਆ ਮੁੰਡੇ ਨੂੰ ਕਾਲੀ ਹੋ ਰਹੀ। ਵੀ ਕੋਈ ਨਾ, ਡਿੱਗਦੀ ਨਹੀਂ ਹੈਗੀ ਇਹ, ਚਲੋ
ਹਾਂ ਚਲੋ,
ਹੋਰ ਐ ਗੇੜਾ ਖਾ ਜਾਂਦੀ ਇਹ।
ਹੁਣ ਤੁਸੀਂ ਮੱਥਾ ਟੇਕਣ ਜਾਓਗੇ?
ਹਾਂ
ਨਾ।
ਹਾਂ
ਬਾਬਿਆਂ ਨੂੰ ਮੱਥਾ ਟੇਕਦੇ ਆ, ਹੋਰ ਕੀ ਕਰਦੇ ਆ?
ਫਿਰ ਹੁਣ ਜਦੋਂ ਵਿਆਹ ਹੋਇਆ ਪੱਤਲ ਪਾਟੀ, ਤੂੰ ਬਈ ਨਾਲ ਕਾਹਤੋਂ ਫਿਰਦੀਆਂ ਵਿਚੋਲਣਾ?
ਮੱਥਾ ਮੁੱਥਾ ਟਿਕਾ ਕੇ ਲੈ ਕੇ ਜਾਊਂਗੀ, ਇਹਨਾਂ ਦੇ ਰਿਸ਼ਤੇਦਾਰ ਨਹੀਂ ਬਣਾਏ ਹੈਗੇ,
ਜ਼ਿੰਮੇਵਾਰੀ ਹੁੰਦੀ ਹੈ ਵਿਚੋਲਣ ਦੀ।
ਚੱਲਗਾ ਚਲੋ
ਸਾਡੀਆਂ ਖੇਡਾਂ ਨਹੀਂ ਹੈਗੀ।
ਚੰਗਾ, ਆਜੋ ਇਹ ਅੱਧ ਵਿਚਾਲੇ।
ਤਾਂ ਸੁਣਾ ਦੇ।
ਕਹਿੰਦਾ ਕਿਸੇ ਨੇ ਰਿਸ਼ਤਾ ਕਰਵਾਇਆ ਤੀ,
ਓਕੇ।
ਹਾਂ
ਕਹਿੰਦਾ ਉਹ ਕਹਿੰਦਾ ਬਈ ਪਹਿਲਾਂ ਵਾਲੀ ਬਹੂ ਮੇਰੀ ਬਾਗੀ, ਤੇ ਕਹਿੰਦਾ ਮੇਰਾ ਵੀ ਘਰੇ ਰੋਟੀ ਟੁੱਕ ਦਾ ਔਖਾ ਹੋ ਗਿਆ ਸੀ।
ਹੂੰ
ਕਹਿੰਦਾ ਮੇਰੀ ਮਾਂ ਕਹਿੰਦੀ ਵੀ ਚੱਲ ਕੋਈ ਰਿਸ਼ਤਾ ਲੈ ਲਾ, ਤੇ ਕਹਿੰਦਾ ਰਿਸ਼ਤਾ ਭਾਈ ਉਹ ਕੀ ਕਰਿਆ, ਮਾੜਾ ਜਿਹਾ ਦੂਰ ਹੋ ਗਿਆ ਉਹਨਾਂ ਦਾ।
ਹੂੰ ਹੂੰ
ਤੇ ਕਹਿੰਦਾ ਰਿਸ਼ਤਾ ਲਿਆ, ਕਹਿੰਦਾ ਵਿਚੋਲਾ ਕਹਿੰਦਾ ਲੱਖ ਰੁਪਈਆ ਲਊ।
ਹੂੰ
ਕਹਿੰਦਾ ਮੈਂ ਠੀਕ ਠਾਕ ਜਦ ਯਾਰ ਮੈਂ 75,000 ਦੇਤਾ। ਕਹਿੰਦਾ
ਹਾਂ
ਬਹੂ ਵਿਆਹਣ ਵਾਗੇ ਕਹਿੰਦਾ।
ਹਾਂ, ਬਹੂ ਵਿਆਹਣ ਭਾਗੀ।
ਹਾਂ, ਲੈਣ ਗਏ ਜਦੋਂ ਕਹਿੰਦਾ ਉੱਥੇ ਕਹਿੰਦਾ ਪਹਿਲਾਂ 25,000 ਜਿਹੜਾ ਰਹਿ ਗਿਆ ਉਹ ਦੇ, ਫੇਰ ਆਨੰਦ ਕਾਰਜ ਕਰਾਉਣ ਦਊ।
ਹੂੰ
ਵਧੀਆ ਹੋ ਗਿਆ ਵਿਆਹ।
ਫੇਰ ਹਾਂ, ਕਹਿੰਦਾ ਛਾਂਪ ਪਈ ਤੀ ਇੱਕ ਉਹ ਵੇਚੀ, ਉਹਨੂੰ 25,000 ਰੁਪਈਆ ਦਿੱਤਾ।
ਬੈਲੈਂਸ ਦੇ ਕਹਿੰਦਾ, ਬੈਲੈਂਸ। ਹਾਂ। ਹੂੰ।
ਫੇਰ ਆਨੰਦ ਕਾਰਜ ਕਰਾਏ। ਫੇਰ ਕਹਿੰਦਾ ਮੇਰੇ ਲਵੇ ਇੱਕ ਸ਼ਾਂਪ ਤੀ, ਇੱਕ ਲੜੀ ਤੀ, ਇੱਕ ਮੇਰੀ ਮਾਂ ਦੇ ਕਾਂਟੇ ਤੇ।
ਸਾਂਪ ਵੀ।
5 ਦਿਨਾਂ ਬਾਅਦ ਸਾਰਾ ਕੁਝ ਲੈ ਕੇ ਭੱਜ ਗਈ।
ਬੱਲੇ ਬੱਲੇ ਹੋ ਗਈ ਫਿਰ ਤਾਂ।
ਲੱਖ ਰੁਪਈਆ ਹੋ ਗਿਆ
ਹਾਂ
ਇਹ ਜਿਹੜੇ ਪੈਸੇ ਲੈ ਕੇ ਰਿਸ਼ਤਾ ਕਰਾਉਂਦੇ ਨੇ ਨਾ ਅੱਜ ਕੱਲ੍ਹ ਹੀ
ਤੇ ਬਾਕੀ ਸਾਂਭ
ਉਹ ਜ਼ਿੰਦਗੀ 'ਚ ਰਿਸ਼ਤੇ
ਹੁੰਦਾ। ਇਹ
ਇਹ ਪਤਾ ਕੀ ਚੀਜ਼
ਬਣਾਣੇ।
ਠੱਗੀ ਹੋਈ ਹੈ, ਇਹ ਠੱਗੀ ਆ।
ਹੈ? ਇਹ ਪਤਾ ਕੀ ਚੀਜ਼ ਹੈ ਬਾਪੂ? ਬੱਲੇ ਬੱਲੇ ਨਹੀਂ ਹੋਈ ਇਹ।
ਹਾਂ ਹਾਂ।
ਤੁਸੀਂ ਇੱਧਰ ਲਵੇ ਖੜੇ ਹੋ ਮਾੜਾ ਜਿਹਾ। ਇਹ ਤੂੰ ਦੱਸ, ਜਿਹੜੀ ਇਹ ਆਈ ਹੈ, ਇਹ ਇੰਸਟਾਗ੍ਰਾਮ ਤੋਂ ਲਿਆਇਆ ਬਾਪੂ ਭਾਲ ਕੇ।
ਹਾਂ, ਇੰਸਟਾਗ੍ਰਾਮ ਤੋਂ ਲੈ ਤਾਂ ਉੱਠ ਜਾ।
ਇਹ ਬੱਲੇ ਬੱਲੇ ਇੰਸਟਾਗ੍ਰਾਮ ਵਾਲੀਆਂ ਹੀ ਕਰਾਂਦੀਆਂ ਹੁੰਦੀਆਂ ਨੇ ਬਾਪੂ, ਬੱਲੇ ਬੱਲੇ ਤੇਰੇ ਨਾਲ ਵੀ ਹੋਊਗੀ ਇਹ।
ਅੱਛਾ ਜੀ,
ਉਹ ਨਹੀਂ, ਸਾਰੀਆਂ ਇੱਕੋ ਜਿਹੀਆਂ ਨਹੀਂ ਹੁੰਦੀਆਂ।
ਹੋਰ ਤੇਰੀ ਇੰਸਟਾਗ੍ਰਾਮ ਤੇ ਤੇਰੇ ਵਰਗਾ ਮੁੰਡਾ ਹੀ ਨਹੀਂ ਹੈਗਾ ਤੇ ਤੇਰੇ ਸਿਕਸ ਪੈਕ ਪੈਂਦੇ ਨੇ।
ਲੈ ਦੇਖ ਲੈ ਤੂੰ। ਉਹ ਇਹ ਤਾਂ ਪੈਸੇ ਦੀ ਖੇਡ ਹੈ, ਅਸਲ 'ਚ ਪੈਸੇ ਦੀ ਖੇਡ ਹੈ।
ਉਹ ਦਿਲ ਮਿਲਿਆਂ ਦੇ ਮੇਲੇ ਹੁੰਦੇ ਨੇਗੇ।
ਦਿਲ ਮਿਲਿਆਂ ਦੇ
ਕਿਹੜੇ ਨਾ
ਤੁਸੀਂ ਗਲਤ, ਤੁਹਾਡੀ
ਮੇਲੇ।
ਉਹ ਟਾਈਮ ਲੰਘ ਗਿਆ ਜਦੋਂ ਦਿਲ ਮਿਲਦੇ ਹੁੰਦੇ ਨੇ,
ਸੋਚ ਗਲਤ ਹੈਗੀ। ਹਾਂ,
ਨਹੀਂ, ਹੁਣ ਵੀ ਮਿਲਦੇ ਆ।
ਹੁਣ ਤਾਂ ਅਗਲਾ ਗਲ ਪੈਂਦਾ ਜੀ।
ਨਹੀਂ, ਹੁਣ ਵੀ ਜਿਨ੍ਹਾਂ ਦੇ ਦਿਲ ਮਿਲਦੇ ਨੇ, ਉਹਨਾਂ ਦੇ ਮਿਲਦੇ ਹੀ ਨਹੀਂ।
ਕਿਉਂ, ਹੁਣ
ਇਹਨਾਂ
ਨਹੀਂ ਜੀ, ਨਾ
ਤਾਂ ਕੋਈ ਸ਼ੱਕ ਨਹੀਂ ਰਹਿ
ਤਾਂ ਮਿਲੇ ਹੋਏ ਨੇ।
ਨਾ ਜੀ।
ਗਿਆ।
ਹੈ ਆਹ ਵਿਚੋਲਾ, ਵਿਚੋਲਣ ਸਾਹਿਬ ਨੂੰ ਜ਼ਿਆਦਾ ਪਤਾ ਹੈ। ਇਹ ਤਾਂ ਫਿਰ ਰਲੀ ਮਿਲੀ ਭੁਗਤ ਹੈ। ਉਹੀ ਚੀਜ਼ ਦੱਸ ਕੇ ਨਹੀਂ ਹਟਿਆ ਕਹਿੰਦਾ ਹੈ।
ਨਾ ਵਿਚੋਲਣ ਨੂੰ ਕੀ ਪਤਾਗਾ? ਵਿਚੋਲਣ ਨੂੰ ਕੀ ਪਤਾ?
ਤੂੰ ਕੈਸ਼ ਲੈਣੀ ਹੈ ਜਿਹੜੀ ਕੈਸ਼ ਜਮਾ ਕਰਾਂਦੀ ਹੈ।
ਆਹੀ ਜਿਹੜਾ ਕੈਸ਼ ਕਹਿੰਦੇ ਉਹ ਦੇਖੋ, ਦੱਸ ਕੇ ਹਟਿਆ ਹੁਣ। ਉਹ ਬਾਈ ਨੇ ਗੱਲ ਸੁਣਾਈ ਹੈ ਵੀ 25,000 ਬੈਲੈਂਸ ਰਹਿ ਗਿਆ ਸੀ, ਨੰਦ ਫੇਰ ਹੋਣ ਦਿੱਤੇ ਨੇ, ਕਹਿੰਦੇ ਵੀ 25,000 ਹੈ ਜਿਹੜਾ ਉਹ ਭਰੋ ਪਹਿਲਾਂ।
ਹੂੰ। ਨਾ ਮੈਨੂੰ ਤਾਂ ਕਾਕਾ ਨੇ ਪਹਿਲਾਂ ਹੀ ਦੇ ਦਿੱਤੀ ਆ, ਕਾਕੇ ਨੇ।
ਕਟੌਤੀ ਉਹਨੇ ਫਿਰ ਵਿਚਾਰੇ ਨੇ ਜਿਹੜੀ ਸਾਲੀਆਂ ਨੂੰ ਛਾਪ ਪਾਣੀ ਦੀ ਰੀਬਨ ਕਟਾਉਣ ਵੇਲੇ ਉਹ ਛਾਪ ਤੁਰਤ ਵੇਚੀ, ਫਿਰ ਨਾਲੇ ਸਾਲੀ ਰੁੱਸ ਗਈ ਵੀ ਮੇਰੀ ਛਾਪ ਵੇਚਤੀ।
ਰੁੱਸੀ ਜਾਵੇ ਅਗਲੀ ਦੀ ਸਾਲੀ।
ਚੱਲ ਸਾਲੀ ਤਾਂ ਫੇਰ ਵੀ ਮੰਨ ਜੂਗੀ।
ਨਹੀਂ, ਸਾਡੀ ਵਿਚੋਲਣ ਨੇ ਤਾਂ ਕੁਛ ਮੰਗਿਆ
ਆਏਂ ਕਿਵੇਂ ਮੰਨ ਜੂਗੀ
ਲੈ
ਨਹੀਂ ਹੈਗਾ ਵਿਚਾਰੀ
ਸਾਲੀ?
ਹੋਰ, ਹੁਣ ਸਾਲੀ
ਨੇ।
ਮੰਗਿਆ
ਅਸੀਂ ਤਾਂ
ਨੂੰ ਪਤਾ ਲੱਗ
ਕੁਛ
ਆਪਦੀ ਮਰਜ਼ੀ ਨਾਲ ਦਿੱਤਾ ਜੋ ਵੀ ਦਿੱਤਾ।
ਗਿਆ ਵੀ ਮੇਰੇ ਜੀਜੇ ਦਾ ਹੱਥ ਖਾਲੀ ਹੋ ਗਿਆ।
ਫੇਰ।
ਕਿਵੇਂ?
ਅਸੀਂ ਤਾਂ ਆਪਦੀ ਮਰਜ਼ੀ ਨਾਲ ਦਿੱਤਾ ਵਿਚੋਲਣ ਨੂੰ ਜੋ ਵੀ ਦਿੱਤਾ, ਸਾਥੋਂ ਨਹੀਂ ਕੁਛ ਮੰਗਿਆ।
ਇਹ ਬਾਪੂ ਤੈਨੂੰ ਇੰਸਟਾਗ੍ਰਾਮ ਚਲਾਉਣਾ ਆਉਂਦਾ ਸੀ ਹੈ?
ਹਾਂ,
ਇਹ ਗੱਲਬਾਤ ਤੁਹਾਡੀ ਕਿਵੇਂ ਹੋਈ, ਸਾਰਾ ਕੁਝ ਸੁਣਾ।
ਗੱਲਬਾਤ ਪਹਿਲਾਂ ਅਸੀਂ ਇੰਸਟਾਗ੍ਰਾਮ ਤੇ ਇਕੱਠੇ ਹੋਏ ਸੀਗੇ, ਹੌਲੀ ਹੌਲੀ ਫਿਰ ਫੋਨ ਨੰਬਰ ਦੇ ਤੇ ਇੱਕ ਦੂਜੇ ਨੂੰ, ਫਿਰ ਫੋਨ ਨੰਬਰ ਤੇ ਗੱਲਬਾਤ ਹੋ ਗਈ।
ਹਾਂ,
ਮੈਂ ਫਿਰ ਇਹਨੂੰ ਪੁੱਛ ਲਿਆ ਵੀ ਤੁਸੀਂ ਮੇਰੇ ਨਾਲ ਵਿਆਹ ਕਰਾ ਲਓਗੇ?
ਈਲੂ ਇਲੂ ਹੋ ਗਿਆ ਫਿਰ।
ਫਿਰ ਇਹਨਾਂ ਨੇ ਕਹਤਾ ਵੀ ਹਾਂ, ਵਿਆਹ ਕਰਾ ਲਾਂਗੇ।
ਅੱਛਾ, ਫਿਰ ਤੁਹਾਡੇ ਜਿਹੜੇ ਮਾਂ-ਬਾਪ ਤੇ ਉਹ ਮੰਨ ਗਏ ਤੇ ਸੌਖੇ ਜੇ?
ਹਾਂ ਹਾਂ
ਨਾ ਬਾਪੂ, ਫਿਰ ਜਦੋਂ ਤਾਂ ਇਹਨਾਂ ਨੂੰ ਪੁੱਛਿਆ ਵੀ ਤੁਸੀਂ ਵਿਆਹ ਕਰਾ ਲਓਗੇ, ਗੱਲ ਤਾਂ ਸੁਣ ਨਾ, ਜਦੋਂ ਤੁਹਾਨੂੰ
ਬਾਪੂ ਕਹਿ ਕੇ ਤਰ੍ਹਾਂ ਦੇ ਕੱਟਦੀ ਕਾਕਾ ਜੀ
ਹੋਰ ਹਾਂ, ਲੈ ਇਹਦੇ ਚ ਕਿਆ ਹੀ ਹੁਣ ਜਦੋਂ ਵਿਆਹ ਹੀ ਕਰਾਉਣਾ, ਕਹਿੰਦੇ ਵੀ ਦਿਲ ਮਿਲਿਆਂ ਦੇ ਸੌਦੇ ਆ ਤਾਂ।
ਪੁੱਛਿਆ, ਜਦੋਂ ਇਹਨੂੰ ਪੁੱਛਿਆ ਸੀ ਨੇ, ਤੁਹਾਨੂੰ ਸ਼ਰਮ ਨਹੀਂ ਹੈਗੀ ਪੁੱਛਣ ਵੇਲੇ? ਹਾਂ, ਅੱਛਾ ਵੀ
ਫਿਰ
ਨਹੀਂ, ਪਹਿਲਾਂ ਅਸੀਂ ਗੱਲਾਂ ਬਾਤਾਂ ਕਰੀਆਂ ਨੇ। ਇਹਨਾਂ ਦੀ ਜ਼ਿੰਦਗੀ ਵੀ ਖਾਲੀ ਜੀ ਤੀ, ਮੇਰੀ ਵੀ ਖਾਲੀ, ਐ ਗੱਲਾਂ ਚੱਲਦੀਆਂ ਰਹੀਆਂ ਸਾਡੀਆਂ।
ਹੈ ਬਾਪੂ, ਉਹ ਹੈ ਕਾਕਾ ਜੀ, ਤੁਹਾਨੂੰ ਇੰਨੀ ਘੱਟ ਉਮਰ 'ਚ ਵਿਆਹ ਕਰਾਉਣ ਦੀ ਕੀ ਲੋੜ ਪੈ ਗਈ?
ਹਾਂਜੀ
ਹਾਲੇ ਤਾਂ ਤੁਹਾਡੀ ਉਮਰ ਹੀ ਬਹੁਤ ਪਈ ਤੀ,
ਖੇਡਣ ਕੁੱਦਣ ਦੇ
ਹਾਂਜੀ।
ਹਾਲੇ ਤਾਂ ਤੁਹਾਡੇ ਹੱਸਣ ਖੇਡਣ ਦੇ ਦਿਨ ਤੇ ਬਚਪਨ ਤੀ ਤੁਹਾਡਾ ਭਲਾ।
ਦਿਨ ਤੇ
ਕੋਈ ਨਾ, ਕਿ ਟੈਨਸ਼ਨ ਕਿਉਂ ਲੈਣੇ, ਇੱਕ ਹੋਰ ਕਰਾ ਲਾਂਗੇ।
ਨਹੀਂ
ਬਾਈ ਜੀ ਮੈਂ ਦੱਸਦਾ ਗੱਲ ਆ,
ਹਾਂ
ਲਓ ਹੁਣ ਮੈਨੂੰ ਬੇਫਿਕਰ, ਇੱਕ ਮਿੰਟ।
ਬਾਪੂ ਨੂੰ ਜਵਾਨ ਬੁੜਾ ਨਾ ਸਮਝੋ, ਬਾਪੂ ਨੇ ਜਵਾਨੀ ਪਹਿਰੇ ਪੱਟ ਤੇ ਮੋਰਨੀ ਛਪਾਈ ਤੀ।
ਹੂੰ ਹੂੰ
ਹਾਂ
ਤੈਨੂੰ ਕੀ ਪਤਾ ਫਿਰ, ਤੈਨੂੰ ਕੀ ਪਤਾ, ਤੈਨੂੰ ਕੀ ਪਤਾ?
ਹੁਣ ਬਾਪੂ ਨੇ ਪੱਟ ਤੇ ਦਿਖਾਈ ਤੀ, ਦਿਖਾਈ ਤੀ।
ਅੱਛਾ, ਫਿਰ ਤੂੰ ਆਏਗਾ।
ਹਾਂ, ਬਾਪੂ ਨੇ ਪੱਟ ਤੇ ਮੋਰਨੀ ਛਪਾਈ ਤੀ ਚੜ੍ਹਦੀ ਜਵਾਨੀ ਚ।
ਜੇ ਪੱਟ ਤੇ ਨਹੀਂ ਪਵਾਈ, ਹੱਥ ਤੇ ਤਾਂ ਪਵਾਈ ਆ ਦੇਖੋ।
ਹਾਂ
ਗੱਲ ਪੂਰੀ ਹੋਣ ਦੋ।
ਹਾਂ
ਆਹ ਦੇਖੋ, ਮੋਰਨੀ ਹੈਗੀ ਆ।
ਬਾਪੂ ਨੇ ਪੱਟ ਤੇ ਮੋਰਨੀ ਛਪਾਈ ਤੀ ਚੜ੍ਹਦੀ ਜਵਾਨੀ ਚ।
ਹਾਂ,
ਹੁਣ ਮੇਰੇ ਸਾਲਕਣੇ ਦੀ ਮੋਰਨੀ ਘੁੰਮ ਕੇ ਨਾ ਪਿਛਲੇ ਪਾਸੇ ਜਾ ਰਹੀ ਆ, ਝੁਰੜੀਆਂ ਪੈ ਗਈ
ਨਾ, ਹੱਥ ਤੇ, ਉਹ ਹੱਥ ਤੇ ਆ ਗਈ, ਰਿਸਕ ਕੇ ਹੱਥ ਤੇ
ਆ ਇੱਧਰ ਆ ਗਈ, ਇੱਧਰ ਆ ਗਈ,
ਹੱਥ ਤੇ ਆ
ਆ ਗਈ
ਆ ਇੱਥੇ ਆ ਗਈ,
ਗਈ ਓਏ।
ਉਹ,
ਹੈ,
ਹੁਣ ਹੱਥ ਤੇ ਆ ਗਈ, ਆ ਦੇਖ।
ਰਿਸਕ ਕੇ ਹੱਥ ਤੇ ਆ ਗਈ।
ਹੱਥ ਤੇ ਆ ਗਈ।
ਹਾਂ, ਇਸੇ ਕਰਕੇ ਇਹਨੇ ਵਿਆਹ ਕਰਾਇਆ ਮੇਰੇ ਨਾਲ।
ਇਹ ਪਹਿਲੀ ਮੋਰਨੀ ਜਿਹੜੀ ਪਰਾਂ ਘੁੱਕ ਕੇ ਵਾਗੀ।
ਨਾਲੇ ਹੁਣ ਇਹਨੇ ਇਹ ਵੀ ਕਹਿਤਾ ਵੀ ਜੇ ਲੋੜ ਪਈ ਤਾਂ ਦੂਜਾ ਵਿਆਹ ਵੀ ਕਰਾ ਲੂਗਾ।
ਹੋਰ।
ਜਿਵੇਂ ਜਿਵੇਂ ਮੋਰਨੀ ਘੁੱਕ ਕੇ ਭੱਜੀ ਆ ਨਾ, ਇਹ ਵੀ ਭੱਜੂਗੀ, ਰਹਿੰਦੀ ਇਹ ਵੀ ਨਹੀਂ।
ਨਹੀਂ ਭਾਈ ਦੀ, ਹੁਣ ਨਹੀਂ ਭਾਈ ਦੀ।
ਨਾ ਚੱਲ ਹੋਰ ਤਾਂ ਚੱਲ ਬਾਕੀ ਗੱਲਾਂ ਛੱਡ ਬਾਪੂ, ਮੈਨੂੰ ਮੇਰੀ ਗੱਲ ਵਿਚਾਲੇ ਰਹਿ ਗਈ ਵੀ ਹਾਲੇ ਤਾਂ ਤੇਰੇ ਹੱਸਣ ਖੇਡਣ ਦੇ ਦਿਨ ਤੇ ਬਚਪਨਾ ਤੀ, ਫਿਰ ਤਾਂ ਬਚਪਨ ਚ ਵਿਆਹ ਕਾਹਤੋਂ ਕਰਾ ਲਿਆ?
ਹਾਂ, ਲੈ ਹਜੇ ਬਚਪਨ
ਹਾਲੇ ਤਾਂ ਤੇਰੀ ਉਮਰ ਹੀ ਬਹੁਤ ਪਈ ਤੀ।
ਹੋਰ ਨਾ ਤੁਸੀਂ ਵਿਚਾਰੇ ਬਾਪੂ ਤੇ ਕਿਤੇ ਕੇਸ ਪਵਾ ਦਿਓ।
ਉਹ ਗੀਤ ਗਾਇਆ ਕਰੂਗਾ ਉਹਦੇ ਵਾਲਾ, ਜਿਹਦਾ ਉਹ ਦਾਗ ਰਹਿ ਗਿਆ ਛੱਲੇ ਦਾ, ਦੇਖਾ ਛੱਲੇ ਦਾ ਦਾਗ ਰਹੂਗਾ ਕੱਲਾ, ਤੈਨੂੰ ਦੱਸਦਾ।
ਉਹ
ਤੁਸੀਂ ਚਿਹੜਾ ਨਾ ਕਰੋ, ਸਾਡੀ ਜੋੜੀ ਨੂੰ ਦੇਖ ਕੇ ਤੁਹਾਨੂੰ ਜਲਨ ਹੋ ਰਹੀ ਹੈ ਅਸਲ ਚ ਵਿੱਚੋਂ ਤਾਂ ਗੱਲ ਆ ਹੈ।
ਸਾਨੂੰ ਤਾਂ ਕੀ ਜਲਣਾ, ਅਸੀਂ ਤਾਂ
ਅਸੀਂ ਨੀ ਲੋਕ ਝੁਰਦੇ ਨੇ ਦੇਖ ਦੇਖ।
ਹਾਂ।
ਨਾਲੇ ਬਾਪੂ ਜਦੋਂ ਕੀ ਇਹਨੇ ਇੰਸਟਾਗ੍ਰਾਮ ਚਲਾਉਂਦੀ ਹੈ, ਇਹ ਖੁੱਲ ਕੇ ਚਲਾਉਂਦੀ, ਇਹਨੂੰ ਪਤਾ ਦੀ ਵੀ ਇਹ ਕਿਹੜਾ ਕਸ ਚ ਵੱਜੂਗੀ।
ਲੋਕਾਂ ਨੂੰ।
ਹਾਂ ਕਾਕਾ ਜੀ, ਹੁਣ ਵੀ ਇਹੀ ਗੱਲ ਹੈ। ਜਦੋਂ ਸਾਡਾ ਗਾਣਾ ਇੱਕ ਇੰਸਟਾਗ੍ਰਾਮ ਤੇ ਅਸੀਂ ਉਹ ਰੀਲ ਪਾਈ ਆ, ਜੋੜੀ ਜਦੋਂ ਚਵਾਰੇ ਚੜ੍ਹਦੀ ਉੱਥੇ ਹੇਰਾ ਫੇਰੀ ਕਰਦੀ, ਉਹ ਸਾਡੀ ਰੀਲ ਬਹੁਤ ਚੱਲ ਗਈ ਇਸੇ।
ਹੇਰਾ ਫੇਰੀ ਕਰਦੇ ਚਵਾਰੇ ਚੜ ਕੇ।
ਨਾ ਬਾਪੂ।
ਹੇ ਰੱਬਾ, ਬਸ ਕਰੋ ਹੁਣ, ਬਸ ਕਰੋ।
ਅੱਛਾ, ਉਹ ਧੱਕਾ ਕਰ ਗਿਆ ਬਾਪੂ, ਹਲੇ ਤਾਂ ਤੇਰੀ ਉਮਰ ਨਿਆਣੀ ਦੀ।
ਹਾਏ ਚਲੋ, ਐਵੇਂ ਨਹੀਂ ਲੱਗਦਾ, ਹੁਣ ਵੇਲਾ ਹੈ, ਹੁਣ ਠੀਕ ਹੈ ਜਮਾ ਬੱਤ ਮੌਕਾ।
ਹਲੇ ਉਹ ਵੀ ਨਿਆਣੀ ਤੇ।
ਉਹ ਕਹਿੰਦਾ ਬਾਤੋਂ ਬਰਾਜ ਬਾਪੂ ਕਹਿੰਦਾ।
ਹਾਂ, ਹੁਣ ਠੀਕ ਹੈ, ਮੌਕਾ ਸਹੀ ਹੈ।
ਅੱਛਾ।
ਇਹ ਤੋਂ ਬਾਅਦ ਤਾਂ ਫਿਰ ਜ਼ਿੰਦਗੀ ਦਾ ਕੀ ਭਰੋਸਾ ਹੈ, ਖਬਰਾਂ ਕਦੋਂ ਭੌਰ ਨੇ ਉਡਾਰੀ ਮਾਰ ਜਾਣੀ ਹੈ।
ਅੱਛਾ।
ਆਹੀ ਆ ਹੁਣ ਚਾਰ ਦਿਨ ਹੱਸਣ ਖੇਡਣ।
ਨਾ ਜਿਹੜੀਆਂ ਇਹਦੇ ਤੇ ਤਿਤਲੀਆਂ ਮੋਰਜੇ ਪਾਏ ਨੇ, ਤੂੰ ਪਵਾਏ ਨੇ ਕਿ ਪਹਿਲਾਂ ਹੀ ਪਾਏ ਹੋਏ ਤੇ?
ਇਹ ਤਾਂ ਫਿਰ ਇਹਨੂੰ ਵੀ ਸ਼ੌਂਕ ਸੀ, ਆ ਦੇਖ ਮੈਨੂੰ ਵੀ ਸ਼ੌਂਕ ਸੀਗਾ, ਮੈਂ ਆਪਦੀਆਂ ਮੋਰਨੀਆਂ ਪਵਾਈਆਂ।
ਤੇਰੇ ਤਾਂ ਉਹ ਦੂਜਾ ਪਾਇਆ ਹੋਇਆ ਬਾਪੂ, ਜਦੋਂ ਹੱਥਾਂ ਪੈਰਾਂ 'ਚ ਦਰਦ ਹੋ ਜਾਂਦਾ ਖੁਣਦੇ ਹੁੰਦੇ ਨੇ, ਤਾਂ ਉਹ ਹੈ।
ਹੁਣ ਨਵੇਂ ਰਿਵਾਜ ਦਾ ਪਵਾਵਾਂਗੇ ਜਿਹੜੇ ਅੱਜ ਕੱਲ ਬਣਦੇ ਨੇ।
ਹਾਂ
ਉਹਨਾਂ ਦੇ ਤਿਤਲੀਆਂ ਨੇ।
ਨੌ ਛਪਾ ਲਈ ਇੱਕ ਦੂਜੇ ਦਾ ਦੇ ਦੋ
ਨਾ ਹੁਣ ਅਸੀਂ ਬਸ ਜਿਵੇਂ
ਨੌ ਛਪਾ ਲਾਂਗੇ ਉਂਗਲਾਂ
ਛਪਾ ਕੇ ਨਾ
ਇਹ ਕਹਿਣਗੇ ਉਵੇਂ ਪਵਾਵਾਂਗੇ।
ਤੇ।
ਹਾਂ,
ਉਂਗਲਾਂ ਦੇ ਨਾਂ ਪਵਾਉ ਸੁਣੇ।
ਨੌ ਛਪਾਵਾਂਗੇ।
ਅੱਛਾ।
ਇਹ ਸਮੇਂ ਸਮੇਂ ਦੀ ਗੱਲ ਹੈ। ਜਦੋਂ ਪਹਿਲਾਂ ਮੇਰੀ ਜਵਾਨੀ ਸੀਗੀ ਉਦੋਂ ਇਸ ਤਰ੍ਹਾਂ ਪਾਉਂਦੇ ਸੀ, ਹੁਣ ਇਹਦੀ ਜਵਾਨੀ ਵੇਲੇ ਇਹ ਜਿਹਾ ਪਾਉਂਦੇ ਆ।
ਅੱਛਾ।
ਹਾਂ, ਉਹਦਾ ਵੀ ਟੈਟੂ ਘੁੰਮ ਕੇ ਫਿਰ ਪਿਛਲੇ ਪਾਸੇ ਜਾਊਗਾ ਜਦੋਂ ਝੋੜੀ ਪਈ।
ਔਰ ਕਣਕ ਵੀ ਆਈ ਪਈ ਆ ਉਹ ਤਾਂ।
ਅੰਬੋਈ ਮੰਨੋ ਨਾ ਮੰਨੋ, ਆਪਣੀ ਕਣਕ ਨਾ ਸਾਰੀ 5-7 ਦਿਨਾਂ ਚ ਮੈਨੂੰ ਲੱਗਦਾ ਵੜ ਜੂ।
ਭੋਲੇ, ਉਹ ਆਪਣੀ ਸਮਾਧ ਤੇ ਮੱਥਾ ਕੌਣ ਟੇਕਣ ਲੱਗ ਰਿਹਾ ਵੇ? ਫੁਲਕਾਰੀ ਜੀ ਵਾਲੀ ਆ।
ਆਹੋ, ਕੱਖਾਂ ਵਾਲੀ ਹੋਣੀ ਕੋਈ, ਕੱਖ ਵੱਢਣ ਵਾਲੀ।
ਕੱਖਾਂ ਵਾਲੀ ਫੁਲਕਾਰੀ ਤੇ ਤੇਰੀਆਂ ਅੱਖਾਂ ਪੁੱਟ ਰਹੀਆਂ ਨੇ, ਫੁਲਕਾਰੀ ਵਾਲੀ ਆ, ਲਾਲ ਫੁਲਕਾਰੀ ਲਈ ਫਿਰਦੀ ਆ ਕੋਈ। ਫੁੱਲ ਕਿੱਲਾ ਵੀ ਕੋਈ ਆਪਣੀ ਆਪਣੇ ਖੇਤ ਚ।
ਕਿਦਾਂ ਉਹੀ ਤੇ ਨਹੀਂ ਸ਼ੌਂਕ ਜਾਗ ਗਿਆ ਕਿਤੇ ਅਗਲੀ ਫੁਲਕਾਰੀ ਲੈ ਕੇ ਅੱਜ ਆਈ ਹੋਵੇ।
ਇਹ ਹਾਂ ਵਾਹਨ ਮੇਰੇ ਬਾਪ ਦੀ ਪੱਗ ਹੈ, ਆਹ ਦੇਖੋ ਮੇਰਾ ਬਾਪ ਆ ਰਿਹਾ ਤਾਂ ਕਿਸੇ ਨੂੰ ਲੈ ਕੇ।
ਵੇ ਕਿਹਨੂੰ ਲੈ ਕੇ ਆਇਆ? ਉਸੇ ਨੂੰ ਲੈ ਕੇ ਆਇਆ ਹੋਣਾ, ਮਰ ਜਾਣਾ।
ਖੜ ਜਾ, ਮੈਂ ਦੇਖਦਾ ਇਹ ਕੀ ਲੈ ਰਿਹਾ ਫਿਰ।
ਐ ਕਰ ਚਾਚਾ, ਆਪਦੀ ਗੌਰ ਕਰ ਲੈ, ਕਿਤੇ ਇੱਕ ਨਦੀ ਹੋੜ ਲਿਆ ਹੋਵੇ ਅੰਬੋ।
ਖੜ ਜਾ,
ਮੈਂ ਤੁਹਾਨੂੰ ਇੱਕ ਗੱਲ ਉਹ ਪੁੱਛਣੀ ਚਾਹੁੰਦਾ ਵੀ ਜਿਵੇਂ ਕਹਿੰਦੇ ਨਹੀਂ ਹੁੰਦੇ ਵੀ ਤੀਵੀਂ ਹਨਾ ਸਾਰਾ ਕੁਝ ਜਰ ਲੈਂਦੀ ਐ, ਇੱਕ ਸੌਕਣ ਨਹੀਂ ਜਰ ਲੈਂਦੀ।
ਇੱਕ ਸੌਕਣ ਨਹੀਂ ਜਰ ਸਕਦਾ।
ਇਹ ਉਹੀ ਚੀਜ਼ ਆ ਗਈ ਹਨਾ ਵੀ ਕਲਯੁਗ ਦਾ ਜ਼ਮਾਨਾ, ਦੋਏ ਸੌਕਣਾਂ ਇਕੱਠੀਆਂ ਬਹਿ ਕੇ ਰੋਟੀ ਖਾਣ ਲੱਗ ਰਹੀਆਂ ਨੇ।
ਉਹ ਵੀ ਚਟਣੀ ਨਾਲ।
ਅਸ ਤਾਂ ਜਰ ਲੈਂਦੇ ਆ।
ਚਟਣੀ ਨਾਲ। ਚਟਣੀ ਦਾ ਫਿਰ ਜਦੋਂ ਬੁੜਾ ਆਦਮੀ ਕੋਈ ਵਿਆਹ ਕਰਾਵੇ, ਫਿਰ ਚਟਣੀ ਨਾਲੇ ਰੋਟੀ ਖਾਓਗੇ, ਮਟਰ ਪਨੀਰ ਕਿੱਥੋਂ ਭਾਲਦੇ ਹੋ?
ਆ ਦੇਖ, ਸਾਡਾ ਸੌਕਣਾ ਇੰਨਾ ਪਿਆਰਾ।
ਬਾਈ, ਮੈਨੂੰ ਵੀ ਪਾ ਦੇ।
ਆ ਲੋ।
ਇਹ ਬਾਪੂ ਨੇ ਕੀ ਘੋਲ ਕੇ ਪਿਆ ਵੀ ਦੋਏ ਸੌਕਣਾਂ ਦਾ ਇੰਨਾ ਪਿਆਰ ਹੈ ਤੁਹਾਡਾ? ਹੈ ਬਾਪੂ,
ਪਤਾ ਨਹੀਂ ਉਹ ਬਾਪੂ ਕੋਲੇ ਜਾਦੂ ਪਤਾ
ਹਾਂ, ਆ ਦੇਖ ਲੈ ਹੁਣ ਤੇਰੇ ਸਾਹਮਣੇ ਹੀ ਆ, ਮੈਂ ਚਾਹ ਪਾਣੀ ਸਾਰਾ ਕੁਛ ਆਪ ਫੜਾਉਣਾ ਇਹਨਾਂ ਦੋਨਾਂ ਨੂੰ।
ਕੀ ਘੋਲ ਕੇ ਪਿਆ ਇਹ?
ਆ ਤੇਰੇ ਸਾਹਮਣੇ ਹੀ ਹੈ, ਆ ਦੇਖ ਹੁਣ ਚਾਹ ਪਾਣੀ।
ਬਾ ਫਿਰ ਉਹੀ ਚੀਜ਼ ਇਹਨਾਂ ਨੂੰ ਕੰਮ ਨਹੀਂ ਕਰਨ ਦਿੰਦਾ, ਆਪੇ ਸਹੀ ਨੇ।
ਬਸ ਠੀਕ ਹੈ ਫਿਰ।
ਜੇ ਕੰਮ ਕਰਨਾ ਪੈ ਜੇ ਇਹ ਆਪੇ ਨਾਲ ਲੜਨਾ ਆਪਸ ਵਿੱਚ।
ਕਿੰਨਾ ਚਿਰ ਫੜਾਵੇਗਾ?
ਹਾਂ, ਕਿੰਨਾ ਕੁ ਚਿਰ ਫੜਾਏਗਾ? ਸੇਵਿਆਂ 'ਚ ਤਾਂ ਤੇਰੀਆਂ ਲੱਤਾਂ ਜਾ ਰਹੀਆਂ ਨੇ,
ਤਾਂ ਗੱਲ ਠੀਕ ਹੈ।
ਐ ਨਾ ਕਹਦੇ।
ਆ ਦੇਖ ਹੁਣ ਪਹਿਲਾਂ ਇਹ ਰੋਟੀ ਖਾਣੀ ਹੈ, ਉਸ ਤੋਂ ਬਾਅਦ ਮੈਂ ਖਾਊਂਗਾ।
ਫਿਰ ਕਿਤੇ ਤੇਰੇ ਜੋਗੀ ਬਚੀ ਨਾ, ਤੈਨੂੰ ਭੁੱਖੀ ਸੋਣਾ ਪੈ ਜੇ।
ਹੈਂ?
ਹਾਂਜੀ।
ਕਿਤੇ ਤੈਨੂੰ ਭੁੱਖੇ ਹੀ ਸੌਣਾ ਪੈ ਜੇ।
ਨਹੀਂ, ਰੋਟੀ ਤਾਂ ਵੰਡ ਕੇ ਖਾ ਲਾਂਗੇ ਅਸੀਂ, ਖੈਰ ਕੋਈ।
ਨਾਲੇ ਕਹਿੰਦਾ ਪਹਿਲਾਂ ਇਹ ਖਾਣਗੀਆਂ, ਫਿਰ ਮੈਂ ਖਾਊਂਗਾ।
ਤਾਂ ਫਿਰ ਹੁਣ ਪਹਿਲਾਂ ਇਹ ਖਾਣ ਲੱਗ ਗਿਆ ਜੀ।
ਤੇਰੀ ਉਹ ਉੱਪਰਲੀ ਘਰ ਵਾਲੀ ਬਾਹਲੀ ਤੇਜ਼ ਲੱਗਦੀ ਹੈ ਨਾ, ਤੇ ਕਿਵੇਂ ਝਾਕਦੀ ਟੇਢਾ ਟੇਢਾ ਤੇਰੇ ਕਣੀ।
ਤਾਂ ਮੈਨੂੰ ਵਿਆਹ ਕਰਾਉਣਾ ਪੈ ਗਿਆ, ਇਹ ਨਰਮ ਹੈ ਵਿਚਾਰੀ।
ਇਹ ਨਰਮ ਹੈ।
ਹਾਂ।
ਫਿਰ ਹੁਣ ਕਿਵੇਂ ਚੱਲਦਾ ਬਈ ਕੰਮ ਕਾਰ ਤੁਹਾਡਾ?
ਬਹੁਤ ਵਧੀਆ, ਹੁਣ ਜ਼ਿੰਦਗੀ ਸੌਖੀ ਲੰਘ ਰਹੀ ਆ ਕੁਛ।
ਰੋਟੀ ਪਾਣੀ ਮਿਲੀ ਜਾਂਦਾ ਟਾਈਮ ਤੇ?
ਹਾਂ ਹਾਂ।
ਉਹਨਾਂ ਨੂੰ ਮਿਲੀ ਜਾਂਦਾ, ਤੈਨੂੰ ਤਾਂ ਆਪੇ ਚੱਕਣਾ ਪੈਂਦਾ ਹੁਣ ਵੀ। ਤੇਰਾ ਤਾਂ ਸਮਾਂ ਕੰਮ ਵਧ ਗਿਆ।
ਇਹ ਤਾਂ ਖੈਰ ਠੀਕ ਹੈ।
ਕਿੱਥੇ ਚਾਰ ਰੋਟੀਆਂ ਖਾਂਦੀ ਸੀ ਪਹਿਲਾਂ ਵਾਲੀ, ਚਾਰ ਲਾ ਕੇ ਸਰ ਜਾਂਦਾ ਸੀ ਤੇਰਾ, ਹਨਾ?
ਹਾਂ।
ਫਿਰ ਹੁਣ ਅੱਠ ਲਾਣੀਆਂ ਪੈਂਦੀਆਂ ਨੇ।
ਹੁਣ 12 ਲਾਉਣੀਆਂ ਪੈਂਦੀਆਂ, ਚਾਰ ਮੇਰੀਆਂ ਆਪਦੀਆਂ ਵੀ ਲੈ ਬਈ।
ਅੱਛਾ, ਪਹਿਲਾਂ ਤਾਂ ਤੈਨੂੰ ਖਾਣੇ ਹੀ ਨਹੀਂ ਦਿੰਦੀ ਸੀ ਉਹ, ਹੈਂ? ਚੱਲ ਵਧੀਆ ਹੈ। ਆਹਾ, ਤੇਰਾ ਮੁੰਡਾ ਖੁਸ਼ ਹੈ ਤੇਰੇ ਵਿਆਹ ਤੋਂ? ਖੁਸ਼ ਹੈ ਵੀ ਆਪਦੀਆਂ ਦੋਵੇਂ
ਕਹਿੰਦਾ ਮੈਂ ਵੀ ਦੂਜੀ ਲਿਆਉਂਗਾ।
ਆਹੋ।
ਇਹ ਤੁਹਾਡੇ ਦੋਵੇਂ ਆਪਦੀਆਂ ਮੰਮੀਆਂ ਦੇ ਰੰਗ ਦੇਖਦਾ ਹੈ।
ਹਾਂ, ਅਸਲ 'ਚ ਗੁੱਸਾ ਵੀ ਇਹਨੂੰ ਇਸੇ ਗੱਲ ਦਾ ਹੀ ਹੈ।
ਅੱਛਾ।
ਹਾਂ, ਵੀ ਜੇ ਬਾਪੂ ਨੇ ਵਿਆਹ ਕਰਾ ਲਿਆ ਤਾਂ ਮੈਂ ਵੀ ਇਹਨੂੰ ਪਹਿਲਾਂ ਡੱਕਰ ਦਿਆਂ, ਫਿਰ ਉਹ ਵਿਆਹ ਕਰਾਊਂਗਾ।
ਫਿਰ ਪੀੜ੍ਹੀ ਤਾਂ ਚੱਲੂਗੀ ਨਾ, ਪੀੜ੍ਹੀ ਦਰ ਪੀੜ੍ਹੀ। ਇਹ ਤਾਂ ਜਿਹੜਾ ਫਿਰ ਚੱਲ ਪਿਆ ਬਾਪ ਚ ਜਿਹੜੇ ਉਹ ਹੁੰਦੇ ਨੇ ਲੱਛਣ, ਉਹ ਪਰ ਬਾਪ ਚ ਵੀ ਜਈ ਜੀ ਕਹਿੰਦਾ ਕੋਕੋ ਇਹ ਜਿਹੇ ਬੱਚੇ।
ਨਾ, ਗੰਦਾ ਖੂਨ ਹੈ ਇਹਦਾ, ਗੰਦਾ ਖੂਨ।
ਗੰਦਾ ਖੂਨ ਆ
ਹੂੰ। ਬੇਬੇ ਦਾ ਵੀ ਹੋਣਾ, ਹੁਣ ਨਹੀਂ ਬੋਲਦੀ।
ਹਾਏ ਹਾਏ ਬਾਪੂ, ਇਹ ਤਾਂ ਹੁਣੇ ਨਾਲ ਹੀ ਨਹੀਂ ਅਟੈਚ ਕਰਨਾ ਦੀ, ਇਹਨੂੰ ਤਾਂ ਇੰਨੀ ਗੱਲ ਕਰਨੀ ਦੀ। ਇਹ ਤਾਂ ਜਦੋਂ ਇਹ ਕਹੂਗੀ ਮੱਥਾ ਟੇਕਦੇ ਨਾਲ ਲੜਦੇ ਤੇ ਕਰਦੇ ਤੇ ਉੱਥੇ ਕਹਿਣਾ ਹੈ। ਉਹ ਤੂੰ ਗਾਹਾਂ ਕਹਿਣਾ ਹੈ, ਉਹ ਜਿਹੜੀ ਨੂੰ ਗੱਲ ਦੱਸਤੀ ਉਹ ਨਾਲ ਦੀ ਨਾਲ ਨਾ ਬੋਲਿਆ ਕਰੋ। ਚਾਹੀ ਦੁਬਾਰੇ ਹੈਗੀ।
ਉਹ ਕੀ ਕਹਿੰਦਾ ਕੀ ਸੀ ਉਹ?
ਹੈ, ਜਿਵੇਂ ਅਣਖੀਲਾ ਕਹਿਣਾ ਹੁੰਦਾ ਰਹਿ ਥੋੜਾ ਜਿਹਾ ਬਚ ਕੇ ਟਾਈਮ ਟਪਾ ਮਿੱਤਰਾ।
ਹਾਂ।
ਉਹ ਮਾੜਾ ਮੋਟਾ ਤਾਂ ਕਹਿੰਦੇ ਡਰ ਕੇ ਜੇ ਰਹਿ ਕੇ ਟਾਈਮ ਟਪਾਵਾਂਗੇ। ਪਰ ਉਹ ਫੇਰ ਵੀ ਤਾਂ ਡਰਨਾ ਨਹੀਂ, ਤੂੰ ਮੇਲੇ ਦੀ ਸ਼ੇਰਨੀ ਹੈ ਦੇਖ।
ਹਾਂ, ਉਹ ਵਿੱਚ ਅੱਗੇ
ਚਲੋ ਰੈਡੀ, ਐਕਸ਼ਨ।
ਮੰਜ਼ਲ ਵੱਲ ਨੂੰ ਜਾਂਦਿਆਂ ਪਾਈਆਂ ਨੇ ਬੇੜੀਆਂ, ਮੇਲਾ ਬੈਠਾ ਸੋਚਦਾ ਰੁੱਤਾਂ ਨੇ ਕਿਹੜੀਆਂ।
ਆ ਲਓ, ਫੇਰ ਸੋਚ ਲਿਓ, ਰੁੱਤ ਤਾਂ ਉਹੀ ਹੈਗੀ ਜਿਹੜੀ ਆਏ ਸਾਲ ਆਉਂਦੀ ਹੈਗੀ।
ਨਹੀਂ ਨਹੀਂ, ਰੁੱਤਾਂ ਦਾ ਵੀ ਭਗਵਾਨ ਨੇ ਰੰਗ ਹੁੰਦਾ ਆਪਦਾ ਆਪਦਾ। ਕਈ ਰੁੱਤਾਂ ਤਾਂ ਪੱਤਝੜ ਹੁੰਦੀ ਹੈ, ਕਈ ਰੁੱਤਾਂ ਦੇ ਵਿੱਚ ਬਹਾਰ ਹੁੰਦੀ ਹੈ। ਬਹੁਤ ਸਾਰੀਆਂ ਹਵਾਵਾਂ ਠੰਡੀਆਂ ਤੱਤੀਆਂ ਆਉਂਦੀਆਂ ਨੇ, ਰੁੱਤਾਂ ਅਲੱਗ-ਅਲੱਗ ਹੁੰਦੀਆਂ ਨੇ।
ਤੁਹਾਨੂੰ ਗੀਤ ਕਿੱਥੇ ਸੁਝਦੇ ਨੇ ਜੀ? ਇੰਨੇ ਕਲੇਸ਼ ਤੋਂ ਬਾਅਦ ਵੀ ਗੀਤ ਹੀ ਗਾਉਂਦੇ ਰਹੇ ਨੇ। ਕੀ ਕੁਛ ਹੋਇਆ ਅੱਜ ਆਪਣੇ ਨਾਲ, ਤੁਹਾਨੂੰ ਪਤਾ ਨਹੀਂ ਲੱਗਦਾ ਹੈਗਾ।
ਉਹ ਫੇਰ ਮੈਨੂੰ ਮੇਲਾ ਕਿਹਨੇ ਕਹਿਣਾ ਹੈ? ਜੇ ਮੈਂ ਗਾਣੇ ਨਾ ਗਾਇਆ, ਜੇ ਮੈਂ ਮਸਤ ਨਾ ਹੋਇਆ, ਫਿਰ ਇਲਤੀ ਬੁੜਾ ਕਿਹਨੇ ਕਹਿਣਾ ਭਲਾ? ਇਹ ਤਾਂ ਮੇਰੇ ਮਨ 'ਚ ਅੰਦਰ ਇੱਛਾ ਹੀ ਹੈ ਸਾਰੀ।
ਮੈਂ ਤਾਂ ਇਹਨਾਂ ਦੇ ਕਲੇਸ਼ ਤੋਂ ਬੜਾ ਡਰ ਲੱਗਣ ਲੱਗ ਗਿਆ, ਸਾਰੇ ਕਿਤੇ ਪਿੱਛਾ ਕਰਦੇ ਨੇ। ਲੈ ਦੇਖ ਲੈ, ਅੱਜ ਉੱਥੇ ਵੀ ਫਿਰਦੇ ਸੀਗੇ।
ਓਹੋ, ਤੈਨੂੰ ਪਤਾ ਨਹੀਂ, ਉਹ ਜਿਵੇਂ ਅਣਖੀਲਾ ਕਹਿੰਦਾ ਹੁੰਦਾ ਹੈ, ਰਹਿ ਸੱਜਣਾ ਤੋਂ ਬਚ ਕੇ, ਪਤਾ ਨਹੀਂ ਕੀ ਗੱਲ ਹੋ ਗਈ ਯਾਰ।